ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ। ਮੈਂ ਤੁਹਾਡਾ ਆਪਣਾ ਹੋਸਟ ਪਵਨ ਤਲਵਾਰ ਔਰ ਹਮੇਸ਼ਾ ਦੀ ਤਰ੍ਹਾਂ ਗੱਲਬਾਤ ਕਰਾਂਗੇ ਜੀ ਪੰਜਾਬ ਦੀ ਸਿਆਸਤ ਦੇ ਉੱਤੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਦੇ ਨਾਲ, ਔਰ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡੱਲਾ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਵਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਸਾਰੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਬਹੁਤ ਵੱਡੀ ਗਿਣਤੀ 'ਚ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ।
ਔਰ ਡੱਲਾ ਸਾਹਿਬ, ਮੈਨੂੰ ਪਤਾ ਕਿ ਤੁਹਾਡੀ ਤਬੀਅਤ ਜਿਹੜੀ ਹੈਗੀ ਜੀ ਨਾਸਾਜ਼ ਚੱਲ ਰਹੀ ਹੈਗੀ ਆ, ਪੰਜਾਬ ਦੇ ਵਿੱਚ ਥੋੜਾ ਜਿਹਾ ਇਸ ਵੇਲੇ ਫਲੂ ਵੀ ਚੱਲ ਰਿਹਾ ਹੈਗਾ ਆ, ਲੇਕਿਨ ਫਿਰ ਵੀ ਤੁਸੀਂ ਆਪਣਾ ਕੀਮਤੀ ਟਾਈਮ ਜਿਹੜਾ ਹੈਗਾ ਸਾਡੇ ਲਈ ਕੱਢਿਆ, ਬਹੁਤ ਬਹੁਤ ਧੰਨਵਾਦ। ਔਰ ਗੱਲਬਾਤ ਸਿੱਧੀ ਆਪਾਂ ਕਰਦੇ ਹਾਂ ਜੀ ਪੰਜਾਬ ਦੀ ਸਿਆਸਤ ਦੇ ਉੱਤੇ। ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਸਾਹਿਬ ਇਸ ਵੇਲੇ ਕਰ ਰਹੇ ਨੇ ਔਰ ਆਪਾਂ ਨੂੰ ਪਤਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਔਰ ਜਿਹੜੀ ਅਕਾਲੀ ਦਲ ਬਾਦਲ ਹੈਗਾ ਆ ਉਹ ਕੋਸ਼ਿਸ਼ ਕਰ ਰਿਹਾ ਕਿ ਵੱਧ ਤੋਂ ਵੱਧ ਇਸ ਵੇਲੇ ਆਪਣਾ ਜਿਹੜਾ ਵਰਕਰ ਹੈਗਾ ਉਹਨੂੰ ਉਤਸ਼ਾਹਿਤ ਕੀਤਾ ਜਾਵੇ, ਨਾਲ ਜੋੜਿਆ ਜਾਵੇ, ਔਰ ਇਸੇ ਕਰਕੇ ਜਿਹੜੀਆਂ ਯਾਤਰਾਵਾਂ ਕੱਢੀਆਂ ਜਾਂਦੀਆਂ ਨੇ ਸਿਆਸੀ ਲੀਡਰਾਂ ਦੇ ਵੱਲੋਂ ਤਾਂ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਜਾ ਕੇ ਆਪਣੇ ਜਿਹੜਾ ਵੋਟਰ ਕੈਡਰ ਹੈਗਾ ਆ ਉਹਨੂੰ ਉਤਸ਼ਾਹਿਤ ਕੀਤਾ ਜਾਵੇ ਤੇ ਨਾਲ ਦੀ ਨਾਲ ਉਹਨੂੰ ਮੋਬਿਲਾਈਜ਼ ਕੀਤਾ ਜਾਵੇ। ਔਰ ਇਹਦੇ ਵਿੱਚ ਵੀ ਉਹਨਾਂ ਨੇ ਹੁਣ ਇੱਕ ਹੋਰ ਗੱਲਬਾਤ ਐਡ ਕੀਤੀ ਹੈਗੀ ਆ। ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਆਧਾਰ ਆ। ਉਸ ਤੋਂ ਪਹਿਲਾਂ ਸਵਰਗਵਾਸੀ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਸਾਬਕਾ ਸੀਐਮ ਜਿਹੜੇ ਹੈਗੇ ਨੇ ਜੀ, ਉਹ ਪੰਜਾਬ ਦੇ ਵਿੱਚ ਬਹੁਤ ਲੰਬੀ ਸਿਆਸਤ ਕਰਕੇ ਗਏ ਆ। ਉਹਨਾਂ ਨੇ ਵੀ ਇੱਕ ਵੇਲੇ ਪੰਥਕ ਅਕਾਲੀ ਦਲ ਦਾ ਜਿਹੜਾ ਹੈਗਾ ਨਾਅਰਾ ਦਿੱਤਾ ਸੀਗਾ ਤੇ ਹੁਣ ਇਸ ਵੇਲੇ ਅਕਾਲੀ ਦਲ ਬਾਦਲ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਨੇ ਜੀ ਉਹ ਕਹਿ ਰਹੇ ਨੇ ਕਿ ਦੁਬਾਰਾ ਜਿਹੜੀਆਂ ਜੀ ਪਾਰਟੀ ਹੈਗੀਆਂ ਆ, ਖੇਤਰੀ ਪਾਰਟੀਆਂ, ਉਹਨਾਂ ਨੂੰ ਪਾਵਰ ਦੇਣੀ ਚਾਹੀਦੀ ਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਜਿਹੜੀਆਂ ਕੌਮੀ ਪਾਰਟੀਆਂ ਹੈਗੀਆਂ ਨੇ ਉਹ ਪੰਜਾਬ ਦੇ ਨਾਲ ਇਨਸਾਫ ਨਹੀਂ ਕਰ ਪਾਉਂਦੀਆਂ। ਚਾਹੇ ਆਪਾਂ ਚੰਡੀਗੜ੍ਹ ਦਾ ਮਸਲਾ ਹੋਵੇ, ਕਿਉਂਕਿ ਆਪਾਂ ਨੂੰ ਪਤਾ ਕਿ ਕਿਤੇ ਨਾ ਕਿਤੇ ਚੰਡੀਗੜ੍ਹ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਜਿਹੜੀਆਂ ਕੌਮੀ ਪਾਰਟੀਆਂ ਹੈਗੀਆਂ ਨੇ ਉਹ ਸਿਆਸਤ ਜਿਹੜੀ ਹੈਗੀ ਆ ਉਹਨਾਂ ਦੀ ਦੂਜੇ ਸੂਬੇ ਦੇ ਵਿੱਚ ਜਾ ਕੇ ਵੱਖਰੀ ਤਰੀਕੇ ਦੀ ਹੋ ਜਾਂਦੀ ਆ। ਤੇ ਉਹਨਾਂ ਦਾ ਕਹਿਣਾ ਕਿ ਅਗਰ ਪੰਜਾਬ ਨੂੰ ਬਚਾਉਣਾ ਹੈਗਾ ਤਾਂ ਖੇਤਰੀ ਪਾਰਟੀਆਂ ਨੂੰ ਪਾਵਰ ਜਿਹੜੀ ਹੈਗੀ ਆ ਜੀ ਉਹ ਦੇਣੀ ਚਾਹੀਦੀ ਆ। ਤੁਹਾਡਾ ਕੀ ਕਹਿਣਾ ਇਹਦੇ ਉੱਤੇ?
ਦੇਖੋ, ਬੜਾ ਮਹੱਤਵਪੂਰਨ ਤੁਹਾਡਾ ਸਵਾਲ ਵੀ ਹੈ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਉਹ ਰਾਹ ਲੱਭ ਰਹੇ ਸੀ ਕਿ ਕਿਵੇਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਦੇ ਵਿੱਚ ਲੈ ਕੇ ਜਾਣ, ਕਿਉਂਕਿ ਕਿਸਾਨ ਅੰਦੋਲਨ ਦੇ ਵੇਲੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਸਾਥ ਤਾਂ ਛੱਡਤਾ, ਪਰ ਜਦੋਂ bjp ਦਾ ਸਾਥ ਛੱਡਿਆ ਉਸ ਤੋਂ ਪਹਿਲਾਂ ਤੱਕ ਲਗਾਤਾਰ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦਾ ਉਹ ਸਮਰਥਨ ਕਰਦੇ ਰਹੇ ਨੇ। ਇਸ ਕਰਕੇ ਇਸ ਵੇਲੇ ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਨਤੀਜਾ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਤਿੰਨ ਕੁ ਸੀਟਾਂ ਹੀ ਮਿਲੀਆਂ ਨੇ ਪੂਰੇ ਪੰਜਾਬ ਦੇ ਵਿੱਚ, ਹੁਣ ਸੁਖਬੀਰ ਸਿੰਘ ਬਾਦਲ ਲਈ ਇਹ ਬਹੁਤ ਵੱਡੀ ਚੁਣੌਤੀ ਸੀ ਪਾਰਲੀਮੈਂਟ ਦੀਆਂ ਚੋਣਾਂ। ਦੇਖੋ, ਹਾਲੇ ਤੱਕ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਦੋਨੇ ਮੈਂਬਰ ਪਾਰਲੀਮੈਂਟ ਨੇ, ਚੋਣਾਂ ਵੀਹ ਸੌ ਚੌਵੀ ਦੀਆਂ ਸਿਰ ਤੇ ਨੇ। ਅਕਾਲੀ ਦਲ ਦੇ ਤਿੰਨ ਬਿਕਰਮ ਮਜੀਠੀਆ ਜੀ ਦੀ ਪਤਨੀ ਮਨਪ੍ਰੀਤ ਇਆਲੀ ਔਰ ਇੱਕ ਹੋਰ ਸਾਥੀ ਅਕਾਲੀ ਦਲ ਦੇ ਨੇ ਜਿਹੜੇ ਮਾਝੇ ਚੋਂ ਨੇ, ਸਿਰਫ ਤਿੰਨ, ਡਾਕਟਰ ਸੁੱਖੀ, ਤਿੰਨ ਜਿਹੜੇ ਨੇ ਜਿਹੜੇ ਚੋਣ ਵੀ ਲੜੇ ਸੀ ਜਲੰਧਰ ਤੋਂ। ਸੋ ਤਿੰਨ ਵਿਧਾਇਕ ਅਕਾਲੀ ਦਲ ਕੋਲੇ ਨੇ। ਔਰ ਵੀਹ ਸੌ ਚੌਵੀ ਦੇ ਵਿੱਚ ਅਗਰ ਹਰਸਿਮਰਤ kaur badal ਔਰ ਸੁਖਬੀਰ ਸਿੰਘ badal ਅਗਰ ਐਮਪੀ ਨਹੀਂ ਬਣਦੇ ਤੇ ਫਿਰ ਅਕਾਲੀ ਦਲ ਪੰਜਾਬ ਦੀ ਸਿਆਸਤ 'ਚ ਕਿੱਥੇ ਜਾ ਕੇ ਖੜੇਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਾ ਐਮਪੀ ਹੈ ਨਾ ਵਿਧਾਇਕ ਹੈ। ਔਰ ਇਹ ਇਤਿਹਾਸ 'ਚ ਪਹਿਲੀ ਵਾਰੀ ਇਸ ਤਰੀਕੇ ਦੀ ਸਥਿਤੀ ਦਾ ਸਾਹਮਣਾ ਕਰਨਾ ਪਊਗਾ ਅਕਾਲੀ ਦਲ ਦਾ, ਕਿਉਂਕਿ ਇਹ ਤਾਂ ਹੋਇਆ ਵੀ ਅਕਾਲੀ ਦਲ ਨੇ ਬਾਈਕਾਟ ਕਰਤਾ ਚੋਣਾਂ ਦਾ ਬਾਨਵੇਂ ਵੇਲੇ ਵੀ ਅਸੀਂ ਚੋਣਾਂ ਹੀ ਨਹੀਂ ਲੜਨੀਆਂ, ਪਰ ਕਦੀ ਇਹ ਸਥਿਤੀ ਅਕਾਲੀ ਦਲ ਦੀ ਨਹੀਂ ਸੀ ਹੋਈ ਕਿ ਅਕਾਲੀ ਦਲ ਇੰਨਾ ਜ਼ਿਆਦਾ ਪਿੱਛੇ ਸਾਡੀ ਸਿਆਸਤ 'ਚ ਪਊਗਾ। ਇਸ ਕਰਕੇ ਚੌਵੀ 'ਚ ਐਮਪੀ ਵੀ ਅਕਾਲੀ ਦਲ ਦੇ ਬਣਨ ਔਰ ਅਕਾਲੀ ਦਲ ਦੁਬਾਰਾ ਵੀਹ ਸੌ ਸਤਾਈ ਲਈ ਦਾਅਵੇਦਾਰ ਦੇ ਰੂਪ ਦੇ ਵਿੱਚ ਵੀ ਅੱਗੇ ਆਵੇ। ਇਹ ਸਾਰੀ ਪਲੈਨਿੰਗ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਵਿੱਚ ਦਾ ਰਾਹ ਲੱਭ ਰਿਹਾ ਸੀ ਔਰ ਉਹਨਾਂ ਨੇ ਰਾਹ ਇਹ ਲੱਭਿਆ ਕਿ ਅਸੀਂ ਖੇਤਰਵਾਦ ਦੇ ਮੁੱਦੇ ਨੂੰ ਉਭਾਰਦੇ ਹਾਂ। ਮੋਗਾ ਦੀ ਰੈਲੀ 'ਚ ਪ੍ਰਕਾਸ਼ ਸਿੰਘ badal ਨੇ ਅਕਾਲੀ ਦਲ ਨੂੰ punjabi ਪਾਰਟੀ ਦੀ ਤਰ੍ਹਾਂ ਪੇਸ਼ ਕੀਤਾ ਸੀ। ਜਿੰਨੀ ਦੇਰ ਪ੍ਰਕਾਸ਼ ਸਿੰਘ badal ਜਿਉਂਦੇ ਰਹੇ ਉਹ ਸੱਤਾ 'ਚ ਰਹੇ, ਲੇਕਿਨ ਹੁਣ ਸੁਖਬੀਰ ਸਿੰਘ badal ਦੁਬਾਰਾ ਖੇਤਰੀ ਪਾਰਟੀ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੋਲੀਟੀਕਲੀ ਬ੍ਰਾਂਡ ਕਰਨਾ ਚਾਹੁੰਦੇ ਨੇ, ਕਿਉਂਕਿ ਉਹ ਤਰਕ ਇਹ ਦਿੰਦੇ ਨੇ ਕਿ ਨਾ ਤਾਂ aam aadmi ਪਾਰਟੀ, ਇਹਦਾ ਸੰਬੰਧ delhi ਨਾਲ ਹੈ, delhi ਹਾਈ ਕਮਾਂਡ ਬੈਠੀ ਹੈ, ਪੰਜਾਬ ਚੋਂ ਫੈਸਲੇ ਘੱਟ delhi ਤੋਂ ਜ਼ਿਆਦਾ ਹੁੰਦੇ ਨੇ।
ਜੀ।
congress ਸਿੱਧੇ ਸਿੱਧੇ ਤੌਰ ਤੇ ਚੁਰਾਸੀ ਲਈ ਵੀ ਬਹੁਤ ਵੱਡੀ ਜ਼ਿੰਮੇਦਾਰ ਹੈ congress, ਔਰ ਬਲੂ ਸਟਾਰ ਆਪਰੇਸ਼ਨ ਵੀ congress ਦੇ ਮੱਥੇ ਤੇ ਹੈ ਔਰ ਇਹਦੇ ਫੈਸਲੇ ਵੀ ਦਿੱਲੀਓਂ ਹੁੰਦੇ ਨੇ। ਤੇ bjp, ਉਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਰਐਸਐਸ ਔਰ bjp ਦਿੱਲੀਓਂ ਚੱਲਦੀ ਹੈ, ਆਰਐਸਐਸ ਦਾ ਕੇਂਦਰ ਤਾਂ ਚਲੋ ਨਾਗਪੁਰ ਹੈ। ਹੁਣ ਸੁਖਬੀਰ ਸਿੰਘ badal ਇਹਨਾਂ ਤਿੰਨਾਂ ਨਾਲੋਂ ਅਕਾਲੀ ਦਲ ਨੂੰ ਵੱਖਰਾ ਇਹ ਕਹਿ ਕੇ ਵਿਖਾਉਣਾ ਚਾਹੁੰਦੇ ਨੇ ਕਿ ਦੇਖੋ ਅਸੀਂ ਤਾਂ ਖੇਤਰੀ ਪਾਰਟੀਆਂ, ਪੰਜਾਬ ਦੀ ਆਪਣੀ ਪਾਰਟੀਆਂ, ਹੋਰ ਕੋਈ ਵੀ ਪਾਰਟੀ ਪੰਜਾਬ ਦੀ ਆਪਣੀ ਨਹੀਂ ਹੈ। ਇਸ ਕਰਕੇ ਜੇ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਸਥਾਪਿਤ ਕਰਨਾ ਹੈ, ਹੱਲ ਕਰਨਾ ਹੈ, ਪੰਜਾਬ ਪੰਜਾਬੀਅਤ ਨੂੰ ਬਚਾਉਣਾ ਹੈ, ਜੇ ਅਸੀਂ ਪੰਥਕ ਮੁੱਦਿਆਂ ਦੇ ਉੱਤੇ ਇਨਸਾਫ ਲੈਣਾ ਹੈ ਜਾਂ ਪੰਥਕ ਮੁੱਦਿਆਂ ਤੇ ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ, ਆਪਣੀ ਜਿੱਤ ਰੱਖਣੀ ਹੈ, ਤੇ ਸਾਨੂੰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਪਊਗਾ। ਸੋ ਖੇਤਰਵਾਦ ਦੇ ਵਿਸ਼ੇ ਨੂੰ, ਖੇਤਰਵਾਦ ਦੇ ਮੁੱਦੇ ਨੂੰ ਸੁਖਬੀਰ ਸਿੰਘ badal punjab ਬਚਾਓ ਯਾਤਰਾ ਦੌਰਾਨ ਵੀ ਲਗਾਤਾਰ ਉਭਾਰ ਰਹੇ ਨੇ। ਦੇਖੋ, ਇਹ ਤਾਂ ਵਕਤ ਦੱਸੂਗਾ ਕਿ ਕੀ ਪੰਜਾਬ ਦੇ ਲੋਕ ਸੁਖਬੀਰ ਸਿੰਘ badal ਦੀ ਇਸ ਗੱਲ ਨਾਲ ਸਹਿਮਤ ਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਹੀ ਬਤੌਰ ਖੇਤਰੀ ਪਾਰਟੀ ਪੰਜਾਬ ਦੇ ਪੰਜਾਬ ਦੀ ਅਗਵਾਈ ਕਰਨ ਵਾਲੀ ਅਸਲੀ ਪਾਰਟੀ ਹੈ। ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਦੇਖੋ ਖੇਤਰਵਾਦ ਦਾ ਦਾਅਵਾ ਹੋਰ ਤਕੜਾ ਹੋ ਜਾਣਾ ਸੀ ਸੁਖਬੀਰ ਸਿੰਘ badal ਦਾ। ਅਗਰ ਸੁਖਬੀਰ ਸਿੰਘ badal ਜਦੋਂ ਭਾਜਪਾ ਦੇ ਨਾਲ ਸਰਕਾਰ ਸੀ ਅਕਾਲੀ ਦਲ badal ਦੀ, ਅਗਰ ਪ੍ਰਕਾਸ਼ ਸਿੰਘ badal ਚੰਡੀਗੜ੍ਹ ਪੰਜਾਬ ਨੂੰ ਦਵਾ ਚੁੱਕੇ ਹੁੰਦੇ, ਅਗਰ ਪ੍ਰਕਾਸ਼ ਸਿੰਘ ਬਾਦਲ ਐਸ ਵਾਈ ਐਲ ਦਾ ਮਸਲਾ ਨਿਬੇੜ ਚੁੱਕੇ ਹੁੰਦੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਨਹੀਂ ਸੀ ਬਣਨੀ ਅਗਰ ਪ੍ਰਕਾਸ਼ ਸਿੰਘ ਬਾਦਲ ਔਰ ਜਾਰਜ ਫਰਨਾਂਡਸ ਸਾਹਿਬ ਹਾਮੀ ਨਾ ਭਰਦੇ। ਪਰ ਪ੍ਰਕਾਸ਼ ਸਿੰਘ ਬਾਦਲ ਦੀ ਦੋਸਤੀ ਸਾਡੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ ਇੰਦਰ ਕੁਮਾਰ ਗੁਜਰਾਲ, ਉਹਨਾਂ ਤੋਂ ਵੀ ਲੁਕੀ ਨਹੀਂ।
ਜੀ।
ਅਗਰ ਉਹਨਾਂ ਨਾਲ ਵੀ ਪ੍ਰਕਾਸ਼ ਸਿੰਘ ਬਾਦਲ ਕੋਈ ਇਸ ਤਰੀਕੇ ਦਾ ਸਮਝੌਤਾ ਕਰਾ ਦਿੰਦੇ ਕਿ ਐਸ ਵਾਈ ਐਲ ਦਾ ਮਸਲਾ ਖਤਮ, ਚੰਡੀਗੜ੍ਹ ਅਸੀਂ ਪੰਜਾਬ ਨੂੰ ਸੌਂਪਦੇ ਹਾਂ, ਇਹ ਦੋ ਵੱਡੇ ਮਸਲੇ ਨੇ, ਇੱਕ ਪਾਣੀਆਂ ਦਾ ਤੇ ਇੱਕ ਚੰਡੀਗੜ੍ਹ ਦਾ। ਅਗਰ ਪੱਚੀ ਸਾਲ ਸੱਤਾ 'ਚ ਰਹਿ ਕੇ ਪ੍ਰਕਾਸ਼ ਸਿੰਘ ਬਾਦਲ bjp ਨਾਲ ਗਠਬੰਧਨ 'ਚ ਰਹਿ ਕੇ ਸਾਂਝੇ ਮੋਰਚੇ ਨਾਲ ਇੰਦਰ ਕੁਮਾਰ ਗੁਜਰਾਲ ਦੇ ਨਾਲ ਨੇੜਤਾ ਦੇ ਬਾਵਜੂਦ ਅਕਾਲੀ ਦਲ ਖੇਤਰੀ ਪਾਰਟੀ ਇਹ ਦੋ ਸਾਡੇ ਵੱਡੇ ਖੇਤਰੀ ਮੁੱਦੇ ਹੱਲ ਨਹੀਂ ਕਰਵਾ ਸਕੀ, ਤੇ ਕੀ ਅੱਜ ਪੰਜਾਬ ਦੇ ਲੋਕ ਇਹ ਭਰੋਸਾ ਕਰਨਗੇ ਵੀ ਸ਼੍ਰੋਮਣੀ ਅਕਾਲੀ ਦਲ ਹੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਤੇ ਸਾਂਭ ਸਕਦੀ ਹੈ? ਸੋ ਇਸ ਕਰਕੇ ਇਹਦਾ ਜਵਾਬ ਤਾਂ ਦੇਖੋ ਲੋਕਾਂ ਨੇ ਦੇਣਾ, ਡੈਮੋਕ੍ਰੇਸੀ 'ਚ ਲੋਕ ਹੀ ਵੱਡੇ ਹੁੰਦੇ ਨੇ। ਪਰ ਸੁਖਬੀਰ ਬਾਦਲ ਇਹਨਾਂ ਯਤਨਾਂ 'ਚ ਨੇ। ਹਾਂ, ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਮੁੱਖ ਮੰਤਰੀ ਰਹੇ, ਉਹਨਾਂ ਨੇ ਪੰਜਾਬ 'ਚ ਆਪਸੀ ਭਾਈਚਾਰਾ bjp ਨਾਲ ਸਾਰੇ ਭਾਈਚਾਰਿਆਂ ਦਾ ਕਾਇਮ ਰੱਖਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸੈਕੂਲਰ ਲੀਡਰ ਦੀ ਤਰ੍ਹਾਂ ਪੰਜਾਬ ਨੂੰ ਚਲਾਇਆ ਵੀ, ਭਾਵੇਂ ਉਹ ਉਹ ਭਾਵੇਂ ਉਹ ਪੰਥਕ ਮੁੱਦਿਆਂ ਦੇ ਉੱਤੇ ਵੀ ਉਭਾਰ ਲੈਂਦੇ ਰਹੇ, ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸਾਨੂੰ ਪਤਾ ਹੈ ਵੱਡੇ ਵੱਡੇ ਜਿਹੜੇ ਅਵਾਰਡ ਨੇ, ਮਾਨ ਸਤਿਕਾਰ ਨੇ, ਉਹ ਵੀ ਦਿੱਤੇ ਗਏ। ਪਰ ਹੁਣ ਅਕਾਲੀ ਦਲ ਜਦੋਂ ਸੁਖਬੀਰ ਬਾਦਲ ਦੀ ਅਗਵਾਈ 'ਚ ਆਪਣੇ ਆਪ ਨੂੰ ਖੇਤਰੀ ਪਾਰਟੀ ਦਾ ਦਾਅਵਾ ਕਰਕੇ ਅੱਗੇ ਵਧ ਰਿਹਾ, ਤੇ ਇਹ ਆਉਂਦੇ ਦਿਨਾਂ 'ਚ ਬੜਾ ਦਿਲਚਸਪ ਰਹੂਗਾ ਸ਼੍ਰੋਮਣੀ ਅਕਾਲੀ ਦਲ ਦੇ ਪੱਖੋਂ। ਔਰ ਮੈਂ ਇੱਕ ਛੋਟੀ ਜਿਹੀ ਗੱਲ ਹੋਰ ਕਰਦਾ ਪਵਨ ਜੀ, ਹਰਸਿਮਰਤ ਕੌਰ ਬਾਦਲ ਔਰ ਸੁਖਬੀਰ ਬਾਦਲ ਦੋਨੇ ਮੈਂਬਰ ਪਾਰਲੀਮੈਂਟ ਨੇ, ਪਿਛਲੀ ਵਾਰੀ ਤਾਂ ਉਹ ਲੜੇ ਔਰ ਇਸ ਵਾਰ ਬਿਕਰਮ ਮਜੀਠੀਆ ਵੀ ਦਾਅਵੇਦਾਰ ਨੇ ਕਿਉਂਕਿ ਉਹ ਐਮਐਲਏ ਵੀ ਨਹੀਂ ਹੈ।
ਜੀ।
ਕੀ ਅਕਾਲੀ ਦਲ ਚੋਂ ਇਹ ਤਿੰਨੇ ਐਤਕੀ ਚੋਣ ਲੜਨਗੇ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਔਰ ਬਿਕਰਮ ਮਜੀਠੀਆ? ਅਗਰ ਲੜਦੇ ਨੇ ਫਿਰ ਪਰਿਵਾਰਵਾਦ ਦਾ ਵੱਡਾ ਇਲਜ਼ਾਮ ਜਾਊਗਾ, ਉਹਦੇ ਤੋਂ ਵੀ ਇਹਨਾਂ ਨੂੰ ਬਚਣ ਦੀ ਲੋੜ ਹੈ।
ਜੀ ਜੀ
ਅਗਰ ਇਹ ਤਿੰਨੇ ਨਹੀਂ ਲੜਦੇ, ਕੁਰਬਾਨੀ ਕਰਦੇ ਨੇ, ਉਹਦੇ ਨਾਲ ਇਹ ਵੀਹ ਸੌ ਸਤਾਈ ਚ ਤਕੜੇ ਹੋ ਕੇ ਨਿਕਲਣਗੇ। ਅਗਰ ਤਿੰਨੇ ਨਾ ਹਰਸਿਮਰਤ ਕੌਰ ਬਾਦਲ ਲੜਨ, ਨਾ ਸੁਖਬੀਰ ਬਾਦਲ ਲੜੇ, ਨਾ ਬਿਕਰਮ ਮਜੀਠੀਆ, ਅਗਰ ਇਹ ਮੈਂਬਰ ਪਾਰਲੀਮੈਂਟ ਨਹੀਂ ਲੜਦੇ ਫਿਰ ਇਹ ਵੀਹ ਸੌ ਸਤਾਈ ਲਈ ਤਿਆਰੀ ਕਰ ਸਕਦੇ ਨੇ। ਅਗਰ ਲੜੇ ਔਰ ਨਾ ਜਿੱਤੇ ਤੇ ਫਿਰ ਅਕਾਲੀ ਦਲ ਲਈ ਬਹੁਤ ਔਖਾ ਰਹਿਣ ਵਾਲਾ।
ਜੀ ਪੰਜਾਬ ਬਚਾਓ ਯਾਤਰਾ ਦੇ ਉੱਤੇ ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਫਿਰ ਤੋਂ ਜਿਹੜਾ ਜੀ ਤੰਜ ਕੱਸਿਆ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਨੂੰ ਪਤਾ ਕਿ ਉਹਨਾਂ ਦੇ ਜਿਹੜੇ ਨਿਸ਼ਾਨੇ ਸੀਗੇ ਉਹਨਾਂ ਦੇ ਉੱਤੇ bjp ਰਹੀ ਹੈਗੀ ਆ ਕਾਫੀ ਟਾਈਮ, ਔਰ ਬਹੁਤ ਵੱਡੇ ਵੱਡੇ ਜਿਹੜੇ ਜੀ ਬਿਆਨ ਉਹਨਾਂ ਦੇ bjp ਦੇ ਖਿਲਾਫ ਆਏ ਨੇ।
ਚਾਹੇ ਆਪਾਂ ਪੰਦਰਾਂ ਜਿਹੜੀ ਆਪਣੀ ਛੱਬੀ ਜਨਵਰੀ ਦੀ ਝਾਕੀ ਹੈਗੀ ਆ ਉਹਦੇ ਦੀ ਗੱਲਬਾਤ ਕਰ ਲਈਏ, ਤੇ ਉਹਨਾਂ ਦੇ ਉੱਤੇ ਜਾਖੜ ਸਾਹਿਬ ਰਹੇ ਨੇ। ਲੇਕਿਨ ਹੁਣ ਉਹਨਾਂ ਨੇ ਆਪਣਾ ਜਿਹੜਾ ਸਿਆਸੀ ਨਿਸ਼ਾਨਾ ਹੈਗਾ ਆ ਸੁਖਬੀਰ ਸਿੰਘ badal ਦੇ ਉੱਤੇ ਤਾਣਿਆ ਔਰ ਉਹਨਾਂ ਨੇ ਕਿਹਾ ਕਿ ਜਿਹੜਾ punjab ਬਚਾਓ ਯਾਤਰਾ ਆ, ਇਹ punjab ਨੂੰ ਕਿਸ ਤੋਂ ਬਚਾਉਣਾ ਚਾਹੁੰਦੇ ਆ, ਵੀ ਅਸੀਂ ਤਾਂ ਆਪ ਤੁਹਾਡੇ ਤੋਂ punjab ਨੂੰ ਬਚਾਇਆ, ਤੁਸੀਂ ਕਿਸ ਨੂੰ punjab ਤੋਂ ਬਚਾਉਣਾ ਚਾਹੁੰਦੇ ਹੋ? ਤੇ ਸਿੱਧਾ ਸਿੱਧਾ ਇੱਕ ਕਹਿ ਸਕਦੇ ਹਾਂ ਕਿ ਟਾਰਗੇਟ ਕੀਤਾ ਗਿਆ ਸੁਖਬੀਰ ਸਿੰਘ badal ਨੂੰ ਤੇ ਉਹਨਾਂ ਦੀ ਜਿਹੜੀ ਇਹ ਯਾਤਰਾ ਹੈਗੀ ਆ। ਕੀ ਲੱਗਦਾ ਹੈ ਇਹਨਾਂ ਤੇਵਰਾਂ ਤੋਂ ਭਗਵੰਤ ਮਾਨ ਦੇ ਜਿਹੜੇ ਸਿਆਸੀ ਤੇਵਰ ਹਨ?
ਦੇਖੋ, ਇਹ ਬੜੀ ਦਿਲਚਸਪ ਜਿਹੀ ਸਥਿਤੀ punjab 'ਚ ਬਣ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਭਾਨਾ sidhu ਦਾ ਮਾਮਲਾ ਆਇਆ, ਲੱਖਾ ਸਿਧਾਣਾ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਸੰਗਰੂਰ 'ਚ, ਉਸ ਤੋਂ ਬਾਅਦ ਕਿਤੇ ਨਾ ਕਿਤੇ ਸੁਖਬੀਰ badal ਨੂੰ ਇਹ ਲੱਗਦਾ ਕਿ ਜਿਹੜਾ ਸਾਡਾ ਰੂਰਲ punjab ਹੈ, ਮਾਲਵੇ ਦਾ ਹੋਵੇ ਜਾਂ ਮਾਝੇ ਦਾ ਜਾਂ ਦੁਆਬੇ ਦਾ, ਜਿਹੜਾ ਸਾਡਾ ਪੇਂਡੂ punjab ਹੈ, ਉਹ ਕਿਤੇ ਨਾ ਕਿਤੇ ਸਰਕਾਰ ਦੀਆਂ ਨੀਤੀਆਂ ਤੋਂ ਔਖਾ ਹੈ। ਦੇਖੋ, ਇਹ ਪਹਿਲਾਂ ਵੀ ਹੁੰਦਾ ਰਿਹਾ, ਇਹ ਪਹਿਲਾਂ ਵੀ ਹੁੰਦਾ ਰਿਹਾ, ਕਿਸੇ ਵੀ ਵਿਅਕਤੀ ਨੂੰ ਸੌ ਪਰਸੈਂਟ ਸਮਰਥਨ ਨਹੀਂ ਹੁੰਦਾ। ਅਟਲ ਪ੍ਰਧਾਨ ਮੰਤਰੀ ਨਰਿੰਦਰ modi ਦੀ ਸਰਕਾਰ ਵੀ ਛੱਤੀ ਸੈਂਤੀ ਪਰਸੈਂਟ ਵੋਟ ਸ਼ੇਅਰ ਦੇ ਨਾਲ ਬਣੀ ਹੈ। ਇਹਦਾ ਮਤਲਬ ਹੈ ਅਗਰ ਸੌ ਚੋਂ ਸੈਂਤੀ ਪਰਸੈਂਟ ਲੋਕਾਂ ਨੇ bjp ਨੂੰ ਵੋਟ ਪਾਈ ਹੈ, ਬਾਕੀ ਵੋਟਾਂ ਖਿਲਾਫ ਸੀ, ਇਹਦਾ ਮਤਲਬ ਬਾਕੀ ਐਂਟੀ ਇਨਕੰਬੈਂਸੀ ਹੈ, ਕਿਉਂਕਿ ਵਿਰੋਧ 'ਚ ਵੀ ਵੋਟਾਂ ਪਈਆਂ, ਕੁਝ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਜੀ
punjab 'ਚ ਵੀ ਭਗਵੰਤ ਮਾਨ ਬਿਆਲੀ ਛਿਆਲੀ ਪਰਸੈਂਟ ਵੋਟਾਂ ਦੇ ਨਾਲ ਬਾਨਵੇਂ ਸੀਟਾਂ ਜਿੱਤੀਆਂ ਨੇ। ਅਗਰ ਦੋ ਚਾਰ ਪਰਸੈਂਟ ਭਗਵੰਤ ਮਾਨ ਦਾ ਘਟੇਗਾ ਵੀ ਐਂਟੀ ਇਨਕੰਬੈਂਸੀ ਕਰਕੇ ਜਾਂ ਨਾਰਾਜ਼ਗੀ ਕਰਕੇ, ਉਹਦੇ ਨਾਲ ਵੀ aam aadmi ਪਾਰਟੀ ਨੂੰ ਕੋਈ ਬਹੁਤਾ ਫਰਕ ਪੈਂਦਾ ਦਿਖਦਾ ਨਹੀਂ, ਪਰ ਡੈਂਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸੁਖਬੀਰ badal ਲਗਾਤਾਰ ਡੈਂਟ ਕਰ ਰਹੇ ਨੇ aam aadmi ਪਾਰਟੀ ਨੂੰ ਕਿ ਇਹਨਾਂ ਨੇ punjab ਬਰਬਾਦ ਕਰਤਾ, ਇਹਨਾਂ ਨੇ punjab ਸਿਰ ਕਰਜ਼ਾ ਚੜਾਤਾ, ਸਾਰੇ ਫੈਸਲੇ delhi ਤੋਂ ਹੁੰਦੇ ਨੇ। ਭਗਵੰਤ ਮਾਨ ਦੇ ਜਿਹੜੇ ਕਈ ਐਮ ਐਲ ਏ ਨੇ, ਕਿਸੇ ਦੀਆਂ ਉਹਨਾਂ ਦੇ ਖਿਲਾਫ ਗਵਰਨਰ ਨੂੰ ਸ਼ਿਕਾਇਤਾਂ ਨੇ, ਕਿਸੇ ਦੀ ਵੀਡੀਓ ਆ ਗਈ, ਕਿਸੇ ਤੇ ਕਰਪਸ਼ਨ ਦੇ ਇਲਜ਼ਾਮ ਨੇ, ਮੁੱਖ ਮੰਤਰੀ ਉਹਨਾਂ ਤੇ ਕਾਰਵਾਈ ਨਹੀਂ ਕਰਦੇ। ਇਹ ਸਾਰੀ ਤਰ੍ਹਾਂ ਦੇ ਹਮਲੇ ਹੁੰਦੇ ਨੇ। ਸੁਖਪਾਲ ਖਹਿਰਾ ਵੀ ਲਗਾਤਾਰ ਇਸ ਤਰ੍ਹਾਂ ਦੇ ਵੀਡੀਓ ਟਵੀਟ ਕਰਦੇ ਨੇ ਜਾਂ ਉਹ ਬਿਆਨ ਟਵੀਟ ਕਰਦੇ ਨੇ, ਪਰ ਭਗਵੰਤ ਮਾਨ ਨੇ ਸਿੱਧੇ ਸਿੱਧੇ ਜਿਹੜਾ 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 ਇਹਨਾਂ ਦਾ ਯਾਤਰਾ ਦਾ ਮੇਨ ਏਜੰਡਾ ਹੈ, punjab ਬਚਾਓ ਯਾਤਰਾ, ਉਹਦੇ ਤੇ ਅਟੈਕ ਕਰਨਾ ਸ਼ੁਰੂ ਕੀਤਾ।
ਜੀ
ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਨੇ, ਕਿਉਂਕਿ ਇਹਨਾਂ ਨੇ ਨਾਮ ਰੱਖਿਆ punjab ਬਚਾਓ ਯਾਤਰਾ, ਔਰ ਭਗਵੰਤ ਮਾਨ ਇਹਨੂੰ ਸਟਾਇਰ ਕਰਦੇ ਨੇ, ਕਾਮੇਡੀ 'ਚ ਵਿਅੰਗ ਕਰਦੇ ਨੇ।
ਜੀ
ਉਹ ਕਹਿੰਦੇ ਤੁਹਾਡੇ ਤੋਂ ਤਾਂ punjab ਬਚਾਇਆ, ਤੁਸੀਂ ਕਿਹਨਾਂ ਤੋਂ ਬਚਾਉਣ ਨਿਕਲੇ ਹੋ? ਉਹ ਕਹਿੰਦੇ punjab ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਹੋਣੀ ਚਾਹੀਦੀ ਆ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ। ਹੁਣ ਅਗਰ ਦੇਖੋ, ਪਿਛਲੀ ਵਾਰੀ ਹਰਸਿਮਰਤ kaur badal ਵੀ ਲੜੇ ਲੋਕ ਸਭਾ ਦੀ, ਸੁਖਬੀਰ badal ਵੀ ਲੜੇ, ਅਗਰ ਐਤਕੀ ਵੀ ਇਹ ਦੋਨੇ ਲੜੇ ਤੇ ਫਿਰ ਭਗਵੰਤ ਮਾਨ ਨੇ ਪਰਿਵਾਰਵਾਦ ਦਾ ਮੁੱਦਾ ਕੱਢ ਲੈਣਾ ਵੀ ਦੇਖੋ ਜੀ ਇਹ ਤਾਂ ਪਰਿਵਾਰਵਾਦ ਹੈ, ਇਹ ਪ੍ਰਧਾਨ ਵੀ ਲੜ ਰਿਹਾ, ਉਹਨਾਂ ਦੀ ਪਤਨੀ ਵੀ ਲੜ ਰਹੀ ਹੈ, ਵੀ ਇੱਥੇ ਵਲੰਟੀਅਰ ਵਰਕਰਾਂ ਦੀ ਪੁੱਛ ਕਿੱਥੇ ਆ।
ਜੀ
ਫਿਰ ਇਸ ਤਰ੍ਹਾਂ ਹਮਲਾ ਕਰੂਗਾ ਸੁਖਬੀਰ badal ਤੇ ਭਗਵੰਤ ਮਾਨ।
ਭਗਵੰਤ ਮਾਨ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਉਹ ਪਰਿਵਾਰਵਾਦ ਦੇ ਇਲਜ਼ਾਮ ਨਹੀਂ ਕਦੀ ਲਊਗਾ ਆਪਣੇ ਤੇ, ਨਾ ਉਹ ਆਪਣੀ ਪਤਨੀ ਨੂੰ ਲੜਾਉਣਾ ਚਾਹਵੇ, ਨਾ ਉਹਨਾਂ ਦੀ ਭੈਣ ਲੜੇ, ਨਾ ਉਹਨਾਂ ਦੇ ਮਾਤਾ ਜੀ ਚੋਣ ਲੜਨ। ਇਸ ਕਰਕੇ ਭਗਵੰਤ ਮਾਨ ਤਾਂ ਸਾਫ਼ ਨਿਕਲ ਕੇ ਅਟੈਕ ਕਰੂਗਾ। ਇਹੀ ਭਗਵੰਤ ਮਾਨ ਦੀ ਰਣਨੀਤੀ ਹੈ। ਔਰ ਕੱਲ ਵੀ ਭਗਵੰਤ ਮਾਨ ਨੇ ਖੂਬ ਅਟੈਕ ਸੁਖਬੀਰ ਬਾਦਲ ਤੇ ਕੀਤੇ।
ਜੀ
ਹਾਲਾਂਕਿ ਸੁਖਬੀਰ ਬਾਦਲ ਦਾ ਨਿਸ਼ਾਨਾ ਵੀ ਭਗਵੰਤ ਮਾਨ ਹੈ। ਉਹ ਤਾਂ ਅਸੀਂ ਵੇਖਦੇ ਹਾਂ ਸੁਖਬੀਰ ਬਾਦਲ ਹਰ ਜਗ੍ਹਾ ਭਗਵੰਤ ਮਾਨ ਉਹਨਾਂ ਨੂੰ ਤਾਂ ਉਹ ਬੇਈਮਾਨ ਕਹਿ ਕੇ ਹੀ ਬੁਲਾਉਂਦੇ ਨੇ, ਅਕਸਰ ਅਸੀਂ ਦੇਖਦੇ ਹਾਂ।
ਜੀ ਜੀ ਬਿਲਕੁਲ। ਔਰ ਗੱਲਬਾਤ ਕਰਦੇ ਹਾਂ ਜੀ, ਕੈਨੇਡਾ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸੰਜੇ ਵਰਮਾ ਦਾ ਜਿਹੜਾ ਬਿਆਨ ਆਇਆ ਹੈਗਾ, ਤਾਜ਼ਾ ਬਿਆਨ ਹਰਦੀਪ ਨਿੱਜਰ ਕਤਲ ਮਾਮਲੇ ਦੇ ਵਿੱਚ, ਉਹਨਾਂ ਨੇ ਕਿਹਾ ਕਿ ਅਜੇ ਤੱਕ ਵੀ ਕੈਨੇਡਾ ਦੇ ਵੱਲੋਂ ਭਾਰਤ ਨੂੰ ਜਿਹੜੀ ਜਾਣਕਾਰੀ ਹੈਗੀ ਆ ਉਹ ਮੁਹੱਈਆ ਨਹੀਂ ਕਰਵਾਈ ਗਈ। ਬਾਰ-ਬਾਰ ਇਸ ਗੱਲ ਦੇ ਉੱਤੇ ਚਰਚਾ ਹੁੰਦੀ ਆ ਔਰ ਬਹੁਤ ਸਾਨੂੰ ਪਤਾ ਕਿ ਪਿਛਲੇ ਸਾਲ ਦੇ ਵਿੱਚ ਇੱਕ ਇਹ ਮੁੱਦਾ ਜਿਹੜਾ ਹੈਗਾ ਜੀ, ਮੈਂ ਕਹਿ ਸਕਦਾ ਕਿ ਭਾਰਤ ਦਾ ਔਰ ਕੈਨੇਡਾ ਦਾ ਬਹੁਤ ਵੱਡਾ ਇੱਕ ਸਿਆਸੀ ਮੁੱਦਾ ਬਣ ਕੇ ਉੱਭਰਿਆ ਸੀਗਾ। ਆਪਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦੇ ਵਿੱਚ ਚੋਣਾਂ ਹਨ ਔਰ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ ਦੀਆਂ ਵੀ ਜਿਹੜੀਆਂ ਫੈਡਰਲ ਚੋਣਾਂ ਤੈਅ ਹੈਗੀਆਂ ਨੇ। ਔਰ ਇਹਨਾਂ ਮਸਲਿਆਂ ਦੇ ਵਿੱਚ ਜੇ ਆਪਾਂ ਗੱਲਬਾਤ ਕਰਦੇ ਹਾਂ, ਬਾਰ-ਬਾਰ ਕਹਿੰਦੇ ਆ ਕਿ ਕੈਨੇਡਾ ਦਾ ਕਹਿਣਾ ਹੈਗਾ ਕਿ ਜਿਹੜਾ ਸਾਡੇ ਕੋਲ ਪੁਖਤਾ ਸਬੂਤ ਹੈਗੇ ਨੇ, ਲੇਕਿਨ ਭਾਰਤ ਸਰਕਾਰ ਦਾ ਕਹਿਣਾ ਕਿ ਅਜੇ ਤੱਕ ਉਹਨਾਂ ਨੂੰ ਸਬੂਤ ਜਿਹੜੇ ਹੈਗੇ ਜੀ ਉਹ ਨਹੀਂ ਮਿਲੇ। ਦੁਬਾਰਾ ਇਸ ਗੱਲ ਦੀ ਉੱਤੇ ਚਰਚਾ ਆਉਣਾ ਔਰ ਇਸ ਗੱਲ ਨੂੰ ਦੁਬਾਰਾ ਜਿਹੜਾ ਹਵਾ ਦੇਣਾ ਔਰ ਇਹਦਾ ਵੱਡਾ ਬਿਆਨ ਜਿਹੜਾ ਹੈਗਾ ਜੀ ਹਾਈ ਕਮਿਸ਼ਨਰ ਦੇ ਵੱਲੋਂ ਆਉਣਾ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਵਾਲੀਆ ਨਿਸ਼ਾਨ ਖੜਾ ਕਰਦਾ ਹੈਗਾ। ਕੀ ਲੱਗਦਾ ਕਿ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ, ਇਹ ਸਰਗਰਮੀਆਂ ਜਿਹੜੀਆਂ ਇਹ ਉਹਨਾਂ ਕਰਕੇ ਹੋ ਰਹੀਆਂ ਨੇ?
ਦੇਖੋ, ਮੈਂ ਮੂਲ ਰੂਪ ਦੇ ਵਿੱਚ ਇਹ ਦੇਖਦਾ ਕਿ ਜਸਟਿਨ ਟਰੂਡੋ ਨੂੰ ਮੁਹੱਬਤ ਸਾਡੇ ਪੰਜਾਬ 'ਚ ਲੋਕ ਬਹੁਤ ਕਰਦੇ ਨੇ। ਜਸਟਿਨ ਟਰੂਡੋ ਜਦੋਂ ਪੰਜਾਬ 'ਚ ਆਏ ਦੋ ਕੁ ਸਾਲ ਪਹਿਲਾਂ ਤੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵੀ ਗਏ, ਬਹੁਤ ਉਹਨਾਂ ਦਾ ਸਵਾਗਤ ਕੀਤਾ ਗਿਆ। ਲੇਕਿਨ ਹੈਰਾਨੀ ਵਾਲੀ ਗੱਲ ਇਹ ਹੈ ਕਿ ਹੁਣ ਜਦੋਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜੀ ਟਵੰਟੀ ਤੋਂ ਬਾਅਦ ਬਿਆਨ ਦਿੱਤਾ, ਉਹਨਾਂ ਨੇ ਸ਼ੱਕ ਦੀ ਸੂਈ ਭਾਰਤ ਸਰਕਾਰ ਦੇ ਜਿਹੜੇ ਕੁਝ ਦਵੱਲੇ ਰਿਸ਼ਤੇ ਹੁੰਦੇ ਨੇ ਦੋਨੇ ਮੁਲਕਾਂ ਦੇ, ਉਹਨਾਂ ਤੋਂ ਅੱਗੇ ਜਾ ਕੇ ਉਹਨਾਂ ਨੇ ਸ਼ੱਕ ਦੀ ਸੂਈ ਰੱਖੀ। ਪਰ ਕਈ ਲੀਡਰਾਂ ਦੇ ਉਸ ਤੋਂ ਬਾਅਦ ਈਵਨ ਯੂ ਐਸ ਏ ਤੋਂ ਜਿਹੜੇ ਕਈ ਸੀਨੀਅਰ ਲੀਡਰ ਨੇ ਉਹਨਾਂ ਦੇ ਵੀ ਬਿਆਨ ਆਏ ਕਿ ਭਾਰਤ ਨੂੰ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ। ਹੁਣ ਸਵਾਲ ਸਵਾਲ ਬੜਾ ਸਾਫ਼ ਹੈ, ਜਿਹੜਾ ਸੰਜੇ ਵਰਮਾ ਜੀ ਨੇ, ਸਾਡੇ ਹਾਈ ਕਮਿਸ਼ਨਰ ਨੇ ਕਿਹਾ, ਮੈਂ ਉਹਨਾਂ ਦੇ ਬਿਆਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ।
ਜੀ
ਦੇਖੋ, ਜਾਂਚ 'ਚ ਸਹਿਯੋਗ ਕਦੋਂ ਹੁੰਦਾ? ਜਦੋਂ ਕੋਈ ਜਾਂਚ ਦੇ ਤੱਥ ਸੌਂਪੇ ਜਾਣ। ਤੇਈ ਜੂਨ ਨੂੰ ਪਿਛਲੇ ਸਾਲ ਹਰਦੀਪ ਸਿੰਘ ਨਿੱਜਰ ਹੁਣਾਂ ਦਾ ਮਰਡਰ ਹੋਇਆ।
ਜੀ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਕੈਨੇਡਾ ਵਰਗਾ ਮੁਲਕ, ਜਿੱਥੋਂ ਦੀ ਪੁਲਿਸਿੰਗ ਨੂੰ, ਜਿੱਥੋਂ ਦੀ ਸਿਕਿਉਰਿਟੀ ਨੂੰ, ਜਿੱਥੋਂ ਦੀ ਇੰਟੈਲੀਜੈਂਸ ਨੂੰ ਬਹੁਤ ਵੱਡਾ ਮੰਨਿਆ ਜਾਂਦਾ ਹੈ, ਆਖਰ ਕਿਉਂ ਤੇਈ ਜੂਨ ਤੋਂ ਲੈ ਕੇ ਅਸੀਂ ਅੱਜ ਪੰਜ ਛੇ ਫਰਵਰੀ ਚ ਆ ਗਏ ਹਾਂ, ਅੱਜ ਤੱਕ ਕੈਨੇਡੀਅਨ ਪੁਲਿਸ ਜਾਂ ਕੈਨੇਡੀਅਨ ਏਜੰਸੀਜ਼ ਉਸ ਕੇਸ ਨੂੰ ਸੋਲਵ ਕਿਉਂ ਨਹੀਂ ਕਰ ਸਕੀਆਂ?
ਜੀ।
ਅਗਰ ਕੈਨੇਡੀਅਨ ਪੁਲਿਸ ਇਨਵੈਸਟੀਗੇਟ ਕਰਕੇ ਕੁਝ ਆਊਟਕਮ ਕੱਢੇਗੀ ਤੇ ਉਹ ਭਾਰਤ ਸਰਕਾਰ ਨੂੰ ਸੌਂਪੇਗੀ। ਅਗਰ ਉਹਨਾਂ ਨੂੰ ਲੱਗਦਾ ਕਿ ਭਾਰਤ ਸਰਕਾਰ ਦਾ ਜਾਂ ਸਾਡੇ ਕਿਸੇ ਏਜੰਟਸ ਦਾ, ਏਜੰਸੀਜ਼ ਦਾ ਕਿਤੇ ਕੋਈ ਉਹਦੇ ਨਾਲ ਸ਼ਮੂਲੀਅਤ ਹੈ, ਏਜੰਟਸ ਤੋਂ ਭਾਵ ਰਿਪਰੈਜ਼ੈਂਟੇਟਿਵ। ਹੁਣ ਉਹੀ ਸੰਜੇ ਵਰਮਾ ਜੀ ਨੇ ਕਿਹਾ, ਉਹ ਕਹਿੰਦੇ ਸਾਨੂੰ ਕੁਝ ਸਬੂਤ ਮਿਲਣ ਤੇ ਅੱਗੇ ਗੱਲ ਤੁਰੇ ਨਾ ਜਾਂਚ 'ਚ ਸਹਿਯੋਗ ਦੀ। ਬਿਆਨ ਯੂ ਐਸ ਏ ਵੱਲੋਂ ਵੀ ਕਈ ਵਾਰੀ ਪਹਿਲਾਂ ਆਏ ਕਿ ਭਾਰਤ ਨੂੰ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ, ਪਰ ਕੋਈ ਐਵੀਡੈਂਸ ਹੋਊਗਾ ਤੇ ਸਹਿਯੋਗ ਵਾਲੀ ਗੱਲ ਅੱਗੇ ਵਧੇਗੀ। ਇਸ ਕਰਕੇ ਮੈਨੂੰ ਲੱਗਦਾ ਕਿ ਜਸਟਿਨ ਟਰੂਡੋ ਸਾਹਿਬ ਨੂੰ ਜਿਹੜਾ ਵੀ ਉਹਨਾਂ ਦਾ ਹੋਮ ਅਫੇਅਰਸ ਦੇ ਡਿਪਾਰਟਮੈਂਟ ਨੇ, ਉਹਨਾਂ ਨੂੰ ਹੋਰ ਤਾੜਨਾ ਕਰਨੀ ਚਾਹੀਦੀ ਹੈ ਜਸਟਿਨ ਟਰੂਡੋ ਉਹਨਾਂ ਨੂੰ ਕਿ ਜਲਦ ਤੋਂ ਜਲਦ ਨਿੱਜਰ ਦੇ ਮਾਮਲੇ ਦੇ ਵਿੱਚ ਕਿਸੇ ਕਿਸੇ ਫਾਈਨਲ ਡਿਸੀਜਨ ਤੇ ਉੱਥੋਂ ਦੀ ਸਰਕਾਰ ਤੇ ਉੱਥੋਂ ਦੀ ਏਜੰਸੀਆਂ ਪਹੁੰਚਣ। ਤੇ ਅਗਰ ਜਸਟਿਨ ਟਰੂਡੋ ਸਾਹਿਬ ਨੇ ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਕਿਹਾ, ਜਸਟਿਨ ਟਰੂਡੋ ਉਹਨਾਂ ਦਾ ਵੀ ਬੜਾ ਸਤਿਕਾਰ ਹੈ, ਅਗਰ ਜੋ ਸ਼ਬਦ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਵਰਤੇ, ਹੁਣ ਉਹ ਉਹਨਾਂ ਨੂੰ ਉਸ ਮੁਤਾਬਕ ਕੁਝ ਨਾ ਕੁਝ ਤੱਥ ਤਾਂ ਸੌਂਪਣੇ ਪੈਣਗੇ। ਅਗਰ ਉਹ ਸੌਂਪ ਗਏ ਤੇ ਫਿਰ ਭਾਰਤ ਸਰਕਾਰ ਵੱਲੋਂ ਜਾਂ ਸਾਡੇ ਹਾਈ ਕਮਿਸ਼ਨ ਵੱਲੋਂ ਜਿਹੜਾ ਪ੍ਰਤੀਕਰਮ ਹੈ, ਮੈਨੂੰ ਲੱਗਦਾ ਬੜਾ ਪੋਜ਼ਿਟਿਵ ਆਣਾ।
ਜੀ
ਪਰ ਅਗਰ ਉਹ ਨਾ ਕੁਝ ਦੇ ਸਕੇ ਤੇ ਫਿਰ ਉਹਨਾਂ ਦੀ ਆਪਣੀ ਕ੍ਰੈਡੀਬਿਲਿਟੀ ਤੇ ਵੀ ਇਹਦੇ ਸਵਾਲ ਨੇ। ਮੈਨੂੰ ਲੱਗਦਾ ਜਿਹੜੀਆਂ ਚੋਣਾਂ ਨੇ ਅਗਲੇ ਸਾਲ, ਉਸ ਤੋਂ ਪਹਿਲਾਂ ਇੱਕ ਵਾਰੀ ਫਿਰ ਇਹ ਮੁੱਦਾ ਵੱਡੇ ਤੌਰ ਤੇ ਬਣੇਗਾ, ਕਿਉਂਕਿ ਕੈਨੇਡਾ ਨੂੰ ਅਸੀਂ ਹਮੇਸ਼ਾ ਇਹ ਮੰਨਦੇ ਹਾਂ ਕਿ ਕੈਨੇਡਾ ਦੇ ਵਿੱਚ ਕੋਈ ਵੀ ਕ੍ਰਾਈਮ ਹੁੰਦਾ ਉਹ ਅਣਸੁਲਝਿਆ ਨਹੀਂ ਰਹਿੰਦਾ। ਔਰ ਇਸ ਤੋਂ ਇਲਾਵਾ ਮੈਂ ਆਪਣੇ ਪੱਧਰ ਤੇ ਜੇ ਮੈਂ ਗੱਲ ਕਰਾਂ, ਭਾਰਤ ਸਰਕਾਰ ਵੱਲੋਂ ਸਮੇਂ-ਸਮੇਂ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕਾਂ ਦੀ ਸੂਚੀ ਕੈਨੇਡੀਅਨ ਸਰਕਾਰ ਨੂੰ ਸੌਂਪੀ ਜਾਂਦੀ ਹੈ ਜਿਹੜੇ ਵਾਂਟਡ ਨੇ ਸਾਡੀ ਭਾਰਤ ਦੀ ਸਰਕਾਰ ਨੂੰ। ਮੈਨੂੰ ਲੱਗਦਾ ਜਸਟਿਨ ਟਰੂਡੋ ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਜਲਦ ਤੋਂ ਜਲਦ ਉਹਨਾਂ ਸਾਰੇ ਲੋਕਾਂ ਨੂੰ ਭਾਰਤ ਨੂੰ ਸੌਂਪਣ ਬਾਰੇ ਅੱਗੇ ਵਧਣਾ ਚਾਹੀਦਾ, ਤਾਂ ਕਿ ਬੜੇ ਚੰਗੇ ਸੰਬੰਧ ਨੇ ਦੋਨੇ ਮੁਲਕਾਂ ਦੇ ਵਿੱਚ।
ਜੀ
ਦੇਖੋ ਕੈਨੇਡਾ ਦੇ ਵਿੱਚ ਕਿੱਡੇ ਸਾਡੇ ਪੰਜਾਬੀ ਨੇ ਔਰ ਸਾਡੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਕੈਨੇਡੀਅਨ ਲੋਕ ਨੇ ਉਹ ਅੱਜਕੱਲ੍ਹ ਆ ਕੇ ਵਸੇ ਹੋਏ ਨੇ। ਇਸ ਕਰਕੇ ਦੋਵੇਂ ਮੁਲਕਾਂ ਦਾ ਜਿਹੜਾ ਜਿਹੜਾ ਜਿਹੜੀ ਦੋਵੇਂ ਮੁਲਕਾਂ ਦੀ ਕਲਚਰਲ ਸਾਂਝ ਹੈ, ਪੋਲੀਟੀਕਲ ਸਾਂਝ ਹੈ, ਇਕਨੋਮਿਕਲ ਸਾਂਝ ਹੈ, ਇਹ ਹੋਰ ਤਕੜੀ ਹੋਏਗੀ। ਬਾਕੀ ਹਰਦੀਪ ਨਿੱਜਰ ਵਰਗਾ ਜਿਹੜਾ ਜਿਹੜਾ ਇਹ ਮਸਲਾ ਹੈ, ਇਹ ਜਿੰਨੀ ਛੇਤੀ ਨਿਬੜੇ ਦੋਵੇਂ ਮੁਲਕਾਂ ਲਈ ਰਿਸ਼ਤੇ ਹੋਰ ਸਿਹਤਮੰਦ ਬਣਾਉਣ ਦੇ ਵਿੱਚ ਸਹਾਈ ਹੋਏਗਾ।
ਜੀ। ਔਰ ਪੰਜਾਬ ਦੀ ਜ਼ਮੀਨੀ ਫੈਸਲਿਆਂ ਦੇ ਉੱਤੇ ਗੱਲਬਾਤ ਕਰਦੇ ਹੈਗੇ ਆ, ਔਰ ਸੀਐਮ ਭਗਵੰਤ ਮਾਨ ਸਾਹਿਬ ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਹੋਇਆ ਇਹ ਕਿਹਾ ਗਿਆ ਕਿ ਰਜਿਸਟਰੀਆਂ ਦੇ ਵਿੱਚ ਹੁਣ ਐਨਓਸੀ ਜਿਹੜੀ ਹੈਗੀ ਹੈ ਜੀ ਉਹਨੂੰ ਖਤਮ ਕਰਨ ਦੀ ਤਜਵੀਜ਼ ਜਿਹੜੀ ਹੈ ਜੀ ਉਹ ਪੇਸ਼ ਕੀਤੀ ਗਈ ਆ। ਔਰ ਆਪਾਂ ਨੂੰ ਪਤਾ ਕਿ ਇਹਦੇ ਜਦੋਂ ਇਹ ਸ਼ੁਰੂਆਤ ਵੀ ਹੋਈ ਸੀਗੀ ਤੇ ਇਹਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਜੀ ਗੱਲਬਾਤ ਹੋਈ ਸੀਗੀ ਵੀ ਇਹਦੀ ਜ਼ਰੂਰਤ ਦੇ ਬਾਰੇ, ਲੇਕਿਨ ਹੁਣ ਭਗਵੰਤ ਮਾਨ ਹੋਣਾ ਨੇ ਇਹਦੇ ਉੱਤੇ ਕਿਹਾ ਕਿ ਇਹਦੀ ਇਹਨੂੰ ਆਪਾਂ ਖਤਮ ਕਰ ਦੇਵਾਂਗੇ। ਔਰ ਕੀ ਲੱਗਦਾ ਹੈਗਾ ਇਹੋ ਜਿਹੇ ਸਿਆਸੀ ਫੈਸਲੇ ਜਿਹੜੇ ਕਿ ਆਮ ਲੋਕਾਂ ਦੇ ਨਾਲ ਜੁੜੇ ਨੇ, ਕਿਉਂਕਿ ਆਪਾਂ ਨੂੰ ਪਤਾ ਕਿ ਰਜਿਸਟਰੀਆਂ ਜਿਹੜੀਆਂ ਹੈਗੀਆਂ ਜੇ ਆਮ ਪੰਜਾਬ ਦੇ ਜਿਹੜੇ ਲੋਕਾਂ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮਾਲੀਆ ਇਕੱਠਾ ਕਰਦੀ ਹੈਗੀ ਆ ਪੰਜਾਬ ਸਰਕਾਰ, ਤੇ ਇਹ ਜਿਹੜੇ ਇਹੋ ਜਿਹੇ ਲੁਭਾਵਵੇਂ ਫੈਸਲੇ ਹੈਗੇ ਨੇ, ਕੁਝ ਹੋਰ ਵੀ ਆਉਣ ਦੀ ਆਸ ਹੈਗੀ ਆ। ਪੰਜਾਬ ਸਰਕਾਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਵੱਡੇ ਐਲਾਨ ਵੀ ਕਰ ਸਕਦੀ ਹੈ?
ਦੇਖੋ, ਪਹਿਲਾਂ ਤਾਂ ਮੈਂ ਇਹ ਫੈਸਲਾ, ਇਹ ਬੜਾ ਚੰਗਾ ਫੈਸਲਾ ਹੈ। ਮੈਂ ਤਕਨੀਕੀ ਤੌਰ ਤੇ ਸਮਝਾਉਣਾ ਐਨਓਸੀ ਦੀ ਲੋੜ ਕਿਉਂ ਪੈਣ ਲੱਗੀ ਸੀ ਪੰਜਾਬ 'ਚ।
ਜੀ।
ਪਹਿਲਾਂ ਐਨਓਸੀ, ਕਿਉਂਕਿ ਪੁਰਾਣੇ ਸਮੇਂ 'ਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਲੋਨੀਆਂ ਕੱਟੀਆਂ ਗਈਆਂ ਸੀ ਜਿਹੜੀਆਂ ਸ਼ਹਿਰੀਕਰਨ ਦੀਆਂ ਨੀਤੀਆਂ ਦੇ ਮੁਤਾਬਕ ਨਹੀਂ ਸੀ। ਬਹੁਤ ਸਾਰੀਆਂ ਪਿਛਲੇ ਸਰਕਾਰਾਂ ਸਮੇਂ ਪ੍ਰਾਈਵੇਟ ਲੋਕਾਂ ਨੇ ਕਲੋਨੀਆਂ ਕੱਟਤੀਆਂ। ਹੁਣ ਜਿਹੜੇ ਕੋਲੋਨਾਈਜ਼ਰ ਸੀ ਉਹ ਤਾਂ ਪਲਾਟ ਵੇਚ ਕੇ ਚਲੇ ਗਏ ਆਮ ਲੋਕਾਂ ਨੂੰ। ਆਮ ਲੋਕਾਂ ਨੂੰ ਮੀਟਰ ਲੱਗਣ 'ਚ ਦਿੱਕਤ ਆਉਂਦੀ ਸੀ, ਆਮ ਲੋਕਾਂ ਨੂੰ ਪਾਣੀ ਦਾ ਕਨੈਕਸ਼ਨ ਲੈਣ 'ਚ ਦਿੱਕਤ ਆਉਂਦੀ ਸੀ, ਸੀਵਰੇਜ ਦਾ ਕਨੈਕਸ਼ਨ ਲੈਣ 'ਚ ਦਿੱਕਤ ਆਉਂਦੀ ਸੀ।
ਜੀ।
ਇਸ ਕਰਕੇ ਸਰਕਾਰ ਨੇ ਕਿਹਾ ਕਿ ਐਨਓਸੀ ਜ਼ਰੂਰੀ ਹੈ ਔਰ ਉਹਦੇ ਨਾਲ ਇਲੀਗਲ ਕਲੋਨੀਆਂ ਜਿਹੜੀਆਂ ਨੇ ਉਹ ਨਹੀਂ ਮਸ਼ਰੂਮ ਹੋਣਗੀਆਂ, ਉਹ ਜ਼ਿਆਦਾ ਨਹੀਂ ਆਉਣਗੀਆਂ।
ਜੀ।
ਇਲੀਗਲ ਕਲੋਨੀਆਂ ਤੋਂ ਭਾਵ ਕਿ ਜਿਹੜੇ ਲੋਕ ਕਲੋਨੀ ਕੱਟ ਦਿੰਦੇ ਨੇ ਸਰਕਾਰ ਨੂੰ ਬਿਨਾਂ ਦੱਸੇ, ਸਰਕਾਰ ਕੋਲੇ ਬਣਦੀ ਫੀਸ ਜਮ੍ਹਾਂ ਨਹੀਂ ਕਰਾਉਂਦੇ, ਤੇ ਬਾਅਦ ਦੇ ਵਿੱਚ ਉਹ ਲੋਕ ਨਾ ਸੀਵਰੇਜ ਖੁਦ ਦਿੰਦੇ ਨੇ, ਨਾ ਲਾਈਟਿੰਗ ਖੁਦ ਦਿੰਦੇ ਨੇ, ਨਾ ਪਾਵਰ ਬੈਕਅਪ ਦਿੰਦੇ ਨੇ, ਨਾ ਉਹਦੇ 'ਚ ਖੁੱਲੀਆਂ ਸੜਕਾਂ ਛੱਡੀਆਂ ਜਾਂਦੀਆਂ ਨੇ, ਤੇ ਉਹ ਲੋਕ ਪਲਾਟ ਵੇਚ ਕੇ ਚਲੇ ਜਾਂਦੇ ਨੇ ਤੇ ਸਰਕਾਰ ਦੀ ਜ਼ਿੰਮੇਵਾਰੀ ਰਹਿ ਜਾਂਦੀ ਹੈ ਕਿ ਉੱਥੇ ਲੋਕਾਂ ਦੀ ਸੀਵਰੇਜ ਉਹਨਾਂ ਨੂੰ ਪਾ ਕੇ ਦਈਏ, ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਦਈਏ ਔਰ ਬਿਜਲੀ ਦੀਆਂ ਤਾਰਾਂ ਵਿਛਾਈਏ।
ਜੀ।
ਹੁਣ ਐਨਓਸੀ ਰੱਦ ਕਿਉਂ ਕੀਤੀ ਗਈ ਇਹ ਵੀ ਮੈਂ ਦੱਸਦਾ, ਕਿਉਂਕਿ ਦੇਖੋ ਚੋਣਾਂ ਆ ਰਹੀਆਂ ਨੇ ਵੀਹ ਸੌ ਚੌਵੀ ਦੀਆਂ ਔਰ ਭਗਵੰਤ ਮਾਨ ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਕਿ ਅਸੀਂ ਸਾਰਾ ਕੁਝ ਸੰਗਠਿਤ ਕਰੀਏ, ਐਨਓਸੀ ਦੀ ਸ਼ਰਤ ਵੀ ਲਾਈ ਗਈ।
ਜੀ।
ਹੁਣ ਜਦੋਂ ਕਿਸੇ ਨੇ ਐਨਓਸੀ ਅਪਲਾਈ ਕਰਨੀ ਹੈ, ਉਹਨੂੰ ਉਹ ਸਰਕਾਰ ਨੂੰ ਪੈਸੇ ਵੀ ਜਮ੍ਹਾਂ ਕਰਾਉਂਦਾ ਹੈ ਪ੍ਰਤੀ ਗੱਜ ਦੇ ਹਿਸਾਬ ਨਾਲ, ਪਰ ਜਿਹੜੇ ਮੁਲਾਜ਼ਮ ਨੇ ਕਿਤੇ ਨਾ ਕਿਤੇ ਮੁਲਾਜ਼ਮ ਸਮੇਂ ਸਿਰ ਐਨਓਸੀ ਨਹੀਂ ਦਿੰਦੇ, ਕਿਉਂਕਿ ਹੁਣ ਮੁਲਾਜ਼ਮ ਨੂੰ ਐਨਓਸੀ ਦੇਣ ਲਈ ਮੌਕੇ ਤੇ ਜਾਣਾ ਪੈਂਦਾ ਹੈ, ਕਾਨਗੂ ਨੇ ਪਟਵਾਰੀ ਦੀ ਉਹਦੇ ਵਿੱਚ ਸ਼ਮੂਲੀਅਤ ਹੈ।
ਜੀ। ਜੀ।
ਸੋ ਇੱਕ ਬਹੁਤ ਲੰਮਾ ਜਿਹਾ ਇਹ ਪ੍ਰੋਸੈਸ ਬਣ ਜਾਂਦਾ ਸੀ, ਜਿਹਦੇ ਕਰਕੇ ਐਨਓਸੀ ਲੈਣ 'ਚ ਲੋਕਾਂ ਨੂੰ ਭਾਵੇਂ ਪੈਸੇ ਦਿੰਦੇ ਸੀ ਲੋਕ ਐਨਓਸੀ ਦੇ, ਪਰ ਲੋਕਾਂ ਨੂੰ ਬਹੁਤ ਸਮਾਂ ਐਨਓਸੀ ਨਹੀਂ ਸੀ ਮਿਲਦੀ। ਸਰਕਾਰੀ ਮੁਲਾਜ਼ਮ ਓਨੇ ਐਫੀਸ਼ੀਐਂਟ ਨਹੀਂ, ਓਨੀ ਛੇਤੀ ਕੰਮ ਨਹੀਂ ਸੀ ਕਰਦੇ। ਕਿਤੇ ਨਾ ਕਿਤੇ ਰਿਸ਼ਵਤ ਦੀਆਂ ਵੀ ਇਹਦੇ ਪਿੱਛੇ ਗੱਲਾਂ ਸੀਗੀਆਂ, ਕਿਉਂਕਿ ਸੌ ਪਰਸੈਂਟ ਰਿਸ਼ਵਤ ਤਾਂ ਖਤਮ ਨਹੀਂ ਹੋਈ।
ਜੀ।
ਸੋ ਇਸ ਕਰਕੇ ਭਗਵੰਤ ਮਾਨ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਐਨਓਸੀ ਖਤਮ ਕਰਦੇ ਹਾਂ, ਪਰ ਇੰਨੀ ਸਖਤੀ ਕਰਾਂਗੇ ਆਉਣ ਵਾਲੇ ਸਮੇਂ 'ਚ। ਸਾਰੇ ਡਿਪਟੀ ਕਮਿਸ਼ਨਰਾਂ ਨੂੰ ਹਦਾਇਤਾਂ ਹੋ ਗਈਆਂ, ਐਸਡੀਐਮ ਪੱਧਰ ਤੇ ਹਦਾਇਤਾਂ ਹੋ ਗਈਆਂ, ਔਰ ਪੁਡਾ ਔਰ ਸਾਡੀਆਂ ਜਿੰਨੀਆਂ ਵੀ ਏਜੰਸੀਜ਼ ਨੇ ਜਿਹੜੀਆਂ ਅਰਬਨ ਡਿਵੈਲਪਮੈਂਟ ਦੇ ਨਾਲ ਜਾਂ ਰੂਰਲ ਡਿਵੈਲਪਮੈਂਟ ਦੇ ਨਾਲ ਜੁੜੀਆਂ ਨੇ, ਗਮਾਡਾ ਹੋ ਗਈ, ਪੁਡਾ ਹੋ ਗਈ, ਇੰਨੀ ਸਖਤੀ ਭਗਵੰਤ ਮਾਨ ਨੇ ਕਰਨ ਦੇ ਹੁਕਮ ਦਿੱਤੇ ਨੇ ਕਿ ਅਗਰ ਇਲੀਗਲ ਕਲੋਨੀ ਕਿਤੇ ਕੱਟੀ ਗਈ
ਜੀ।
ਤੇ ਫਿਰ ਉਹਦੇ ਲਈ ਜ਼ਿੰਮੇਵਾਰੀ ਉਹ ਤੈਅ ਕਰਨਗੇ। ਸੋ ਮੈਨੂੰ ਲੱਗਦਾ ਹੈ ਐਨ ਓ ਸੀ ਦੀ ਸ਼ਰਤ ਖਤਮ ਕਰਨਾ welcome step ਹੈ, ਕਿਉਂਕਿ ਜਿਹੜੇ ਆਮ ਨੇ, ਕਿਸੇ ਕੋਲੇ ਸੌ ਗਜ ਦਾ ਪਲਾਟ ਹੈ, ਉਹਨੇ ਆਪਣਾ ਮਕਾਨ ਬਣਾਉਣਾ ਹੈ, ਉਹਨੂੰ ਲੱਖ ਲੱਖ ਰੁਪਈਆ ਉਹਦਾ ਐਨ ਓ ਸੀ ਲੈਣ ਤੇ ਖਰਾਬ ਹੋ ਰਿਹਾ ਸੀ, ਰਿਸ਼ਵਤ ਤੇ, ਫੀਸਾਂ ਤੇ, ਉਹ ਲੋਕਾਂ ਦੀ ਖੱਜਲ ਖੁਆਰੀ ਬਚੀ ਹੈ।
ਜੀ
ਔਰ ਇਹੋ ਜਿਹੇ ਫੈਸਲੇ ਸਰਕਾਰ ਨੂੰ ਲੈਣੇ ਚਾਹੀਦੇ ਨੇ। ਭਗਵੰਤ ਮਾਨ ਨੇ ਚੰਗਾ ਫੈਸਲਾ ਲਿਆ, ਭਾਵੇਂ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਲਿਆ, ਫਿਰ ਵੀ ਇਹ ਚੰਗਾ ਫੈਸਲਾ। ਇਹਦੇ ਨਾਲ ਫਾਇਦਾ ਵੀ ਪੋਲੀਟੀਕਲ ਤੌਰ ਤੇ ਭਗਵੰਤ ਮਾਨ ਨੂੰ ਚੌਵੀ ਦੀਆਂ ਚੋਣਾਂ ਦੇ ਵਿੱਚ ਹੋਏਗਾ, ਕਿਉਂਕਿ ਇਹਦੇ ਨਾਲ ਇੱਕ ਤਾਂ ਪ੍ਰਾਪਰਟੀ ਦਾ ਕੰਮ ਤੁਰੇਗਾ, ਜ਼ਮੀਨ ਦੀ ਖਰੀਦ ਵੇਚ ਦਾ ਕੰਮ ਨਿਕਲੇਗਾ, ਬਹੁਤ ਸਾਰੇ ਲੋਕਾਂ ਦੇ ਸੌਦੇ ਰੁਕੇ ਹੋਏ ਸੀ, ਔਰ ਇਹਦੇ ਨਾਲ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਆਪਣੇ ਮਕਾਨ ਬਣਾ ਸਕਣਗੇ, ਉਹਨਾਂ ਨੂੰ ਆਸਾਨੀ ਨਾਲ ਜਿਹੜੇ ਹੋਰ ਬਿਜਲੀ ਦੇ ਬਿੱਲ ਲੈਣੇ, ਪਾਣੀ ਦੇ ਕਨੈਕਸ਼ਨ ਲੈਣੇ, ਉਹ ਮਿਲਣ।
ਜੀ ਜੀ ਜੀ। ਔਰ ਪੰਜਾਬ ਦੇ ਵਿੱਚ ਜਿਹੜੀ ਜੀ ਇੱਕ ਸਿਆਸੀ ਹਵਾ ਚੱਲ ਰਹੀ ਹੈਗੀ ਆ, ਔਰ ਆਪਾਂ ਨੂੰ ਪਤਾ ਹੈ ਕਿ bjp ਇਸ ਵੇਲੇ ਇਕੱਲਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਉਤਰ ਰਹੀ ਆ। ਜਿਹੜਾ ਉਹਨਾਂ ਦਾ ਅਲਾਇੰਸ ਸੀਗਾ ਅਕਾਲੀ ਦਲ ਦੇ ਨਾਲ, ਉਹ ਕਿਸਾਨ ਅੰਦੋਲਨ ਦੇ ਦੌਰਾਨ ਟੁੱਟ ਗਿਆ ਸੀਗਾ, ਔਰ ਇਸ ਵੇਲੇ ਆਪਣੀ ਇਕੱਲੇ ਇਕੱਲੇ ਜਿਹੜੀ ਪਾਰਟੀਆਂ ਹੈਗੀਆਂ ਆਪਣੀ ਆਪਣੀ ਜ਼ੋਰ ਅਜ਼ਮਾਇਸ਼ ਜਿਹੜੀ ਹੈ ਜੀ ਪੰਜਾਬ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਔਰ ਆਪਾਂ ਨੂੰ ਪਤਾ ਕਿ ਅਕਾਲੀ ਦਲ badal ਜਿਹੜੇ ਹੈਗੇ ਨੇ ਜੀ, ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ, ਲੇਕਿਨ bjp ਇਸ ਵੇਲੇ ਮੈਨੂੰ ਲੱਗਦਾ ਕਿ ਜਾਂ ਤਾਂ ਫਿਰ ਤੋਂ ਦੁਬਾਰਾ ਸਟਾਰ ਪ੍ਰਚਾਰਕ ਜਿਹੜੇ ਹੈਗੇ ਨੇ ਜੀ ਉਹਨਾਂ ਵੱਲ, ਜਾਂ ਫਿਰ ਜਿਹੜੇ ਫਿਲਮੀ ਸਟਾਰ ਹੈਗੇ ਆ ਉਹਨਾਂ ਵੱਲ ਰੁਖ ਕਰੂਗੀ। ਲੇਕਿਨ ਅਜੇ ਤੱਕ ਵੀ ਜਿਹੜੇ ਸਿਆਸੀ ਗਠਬੰਧਨ ਹੈਗੇ ਆ ਉਹਨਾਂ ਦੇ ਉੱਤੇ ਕੋਈ ਵੀ ਫੈਸਲਾ ਜਿਹੜਾ ਹੈਗਾ ਜੀ ਉਹ ਨਹੀਂ ਹੋ ਪਾ ਰਿਹਾ। ਚਾਹੇ ਆਪਾਂ ਕੌਮੀ ਪੱਧਰ ਦੇ ਉੱਤੇ ਗੱਲਬਾਤ ਕਰੀਏ, aam aadmi party congress ਦਾ ਜਿਹੜਾ ਹੈਗਾ ਉਹ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਚੱਲ ਰਿਹਾ। ਕੀ ਇਹਨਾਂ ਸਭ ਦੇ ਵਿੱਚ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਇਸ ਵੇਲੇ aam aadmi ਪਾਰਟੀ ਜਿਹੜੀ ਹੈਗੀ ਆ ਜੀ ਉਹ ਅੱਗੇ ਚੱਲ ਰਹੀ ਹੈਗੀ ਆ ਤੇ bjp ਦੀ ਜਿਹੜੀ ਸਰਕਾਰ ਹੈਗੀ ਆ ਜਾਂ bjp ਦੇ ਇਸ ਵੇਲੇ ਜਿਹੜੇ ਸਿਆਸੀ ਜ਼ਮੀਨ ਹੈਗੀ ਆ ਉਹ ਕਿਤੇ ਨਾ ਕਿਤੇ ਕਮਜ਼ੋਰੀ ਵੱਲ ਹੈ?
ਦੇਖੋ, ਜਦੋਂ ਅਸੀਂ ਪੰਜਾਬ ਦੀ ਸਿਆਸਤ ਨੂੰ ਦੇਖਦੇ ਹਾਂ ਨਾ ਜੀ, ਮੈਂ ਪਿਛਲੇ ਸਮੇਂ ਵੀ ਵੇਖਿਆ ਕਿ ਜਦੋਂ captain amrinder ਮੁੱਖ ਮੰਤਰੀ ਬਣੇ ਸੀ, captain amrinder ਨੇ ਜਦੋਂ ਬਾਦਲਾਂ ਨੂੰ ਅੰਦਰ ਦਿੱਤਾ ਸੀ ਦੋ ਹਜ਼ਾਰ ਸੱਤ ਤੋਂ ਪਹਿਲਾਂ, ਤੇ captain amrinder ਐਂਟੀ ਇਨਕੰਬੈਂਸੀ ਦਾ ਸ਼ਿਕਾਰ ਹੋ ਗਏ ਤੇ ਸ਼੍ਰੋਮਣੀ ਅਕਾਲੀ ਦਲ ਸੱਤ ਅੱਠ ਨੌਂ ਦੇ ਕਰੀਬ ਸੀਟਾਂ ਜਿੱਤ ਗਿਆ ਤੇਰਾਂ ਚ। ਤੇ ਉਸ ਤੋਂ ਬਾਅਦ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਸੱਤ ਤੋਂ ਬਾਰਾਂ ਦੇ ਦਰਮਿਆਨ ਤੇ ਬਾਰਾਂ ਤੋਂ ਸਤਾਰਾਂ ਦੇ ਦਰਮਿਆਨ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਬਾਰਾਂ ਤੋਂ ਸਤਾਰਾਂ ਦੇ ਦਰਮਿਆਨ ਤੇ ਚੌਦਾਂ ਚ ਵੋਟਾਂ ਆਈਆਂ, ਤੇ ਉਦੋਂ ਅਕਾਲੀ ਦਲ ਉਸ ਤਰ੍ਹਾਂ ਦੀ ਪਰਫਾਰਮੈਂਸ ਨਹੀਂ ਦਿਖਾ ਸਕਿਆ। ਐਂਟੀ ਇਨਕੰਬੈਂਸੀ ਉਦੋਂ ਵੀ ਸੀ, ਨਸ਼ਿਆਂ ਦੇ ਮੁੱਦੇ ਉੱਭਰੇ ਸੀ, ਔਰ aam aadmi ਪਾਰਟੀ ਨੇ ਦੋ ਹਜ਼ਾਰ ਚੌਦਾਂ ਐਂਟੀ ਕਰਪਸ਼ਨ ਔਰ ਨਸ਼ਿਆਂ ਦੇ ਖਿਲਾਫ ਮੁਹਿੰਮ 'ਚ ਦੋ ਹਜ਼ਾਰ ਚੌਦਾਂ 'ਚ ਚਾਰ ਐਮਪੀ ਬਣਾ ਲਏ ਸੀ ਪੰਜਾਬ 'ਚ।
ਜੀ।
ਤੇ ਅੱਜ ਜੇ ਮੈਂ ਗੱਲ ਕਰਾਂ, ਅੱਜ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਬਾਨਵੇਂ ਐਮਪੀਆਂ ਦੇ ਨਾਲ ਆਈ ਹੈ ਔਰ ਭਗਵੰਤ ਮਾਨ ਦੀ ਸਰਕਾਰ ਨੇ ਕੁਝ ਫੈਸਲੇ ਅਜਿਹੇ ਕੀਤੇ ਨੇ ਜਿਨ੍ਹਾਂ ਦਾ ਅਸਰ ਹਾਂ ਪੱਖੀ ਹੈ।
ਜੀ।
ਸਭ ਤੋਂ ਵੱਡਾ ਫੈਸਲਾ ਜ਼ੀਰੋ ਬਿੱਲ ਹੈ। ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ, ਔਰ ਇਹਨਾਂ ਨੱਬੇ ਪਰਸੈਂਟ ਦੇ ਵਿੱਚੋਂ ਦਸ ਪੰਦਰਾਂ ਪਰਸੈਂਟ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਬਿੱਲ ਦੇਣ 'ਚ ਕੋਈ ਦਿੱਕਤ ਨਹੀਂ ਹੁੰਦੀ ਹੋਣੀ, ਪਰ ਸਰਕਾਰ ਬਿੱਲ ਵਸੂਲ ਨਹੀਂ ਰਹੀ।
ਜੀ। ਜੀ। ਜੀ।
ਅਜਿਹੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਅਸੀਂ ਬਿੱਲ ਦੇ ਸਕਦੇ ਹਾਂ, ਉਹਨਾਂ ਤੋਂ ਵੀ ਸਰਕਾਰ ਵਸੂਲ ਨਹੀਂ ਰਹੀ।
ਜੀ।
ਪਰ ਘੱਟੋ ਘੱਟ ਪੈਂਤੀ ਚਾਲੀ ਪਰਸੈਂਟ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਬਿੱਲ ਦੇਣਾ ਔਖਾ ਲੱਗਦਾ ਹੋਊਗਾ, ਭਾਵੇਂ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਬਿੱਲ ਆਉਂਦਾ ਹੋਵੇ, ਉਹਨਾਂ ਨੂੰ ਔਖਾ ਲੱਗਦਾ ਹੋਊਗਾ।
ਜੀ।
ਤੇ ਹੁਣ ਉਹਨਾਂ ਨੂੰ ਸੱਤ ਸੱਤ, ਅੱਠ ਅੱਠ, ਨੌ ਨੌ ਮਹੀਨਿਆਂ ਤੋਂ, ਕਈਆਂ ਨੂੰ ਸਾਲ ਸਾਲ ਤੋਂ ਬਿੱਲ ਹੀ ਨਹੀਂ ਆ ਰਿਹਾ ਬਿਜਲੀ ਦਾ।
ਜੀ।
ਤੇ ਫਿਰ ਉਹਨਾਂ ਨੂੰ ਇਹ ਇੱਕ ਸਹੂਲਤ ਲੱਗਦੀ ਹੈ ਵੀ ਦੇਖੋ, ਇੱਕ ਸਰਕਾਰ ਆਈ ਹੈ ਜਿਹਨੇ ਲਗਭਗ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਸਾਨੂੰ ਬਿਜਲੀ ਦਾ ਬਿੱਲ ਹੀ ਨਹੀਂ ਆਇਆ।
ਜੀ।
ਹੁਣ ਉਹ ਲੋਕ ਉਹ ਨੇ ਜਿਹੜੇ ਖੁਸ਼ ਨੇ ਇਸ ਗੱਲ ਤੋਂ, ਕਿਉਂਕਿ ਉਹ ਬਿੱਲ ਦੇਣ ਚ ਅਸਹਾਈ ਸੀ। ਹੁਣ ਉਹ ਜਿਹੜੇ ਲੋਕ ਖੁਸ਼ ਨੇ, ਫਿਰ ਉਹਨਾਂ ਨੇ ਵੋਟ ਤਾਂ ਪਾਉਣੀ ਹੈ। ਹੁਣ ਉਹ ਪੈਂਤੀ ਚਾਲੀ ਪਰਸੈਂਟ ਚੋਂ ਅਗਰ ਦਸ ਪਰਸੈਂਟ ਵੀ ਬਿਜਲੀ ਬਿੱਲਾਂ ਕਰਕੇ ਵੋਟ ਪਾ ਗਏ, ਉਹਦੇ ਨਾਲ aam aadmi ਪਾਰਟੀ ਨੂੰ ਇੱਕ ਬਹੁਤ ਵੱਡਾ ਵੋਟ ਸ਼ੇਅਰ ਦਾ ਜੰਪ ਮਿਲ ਸਕਦਾ ਹੈ। ਸੋ ਇਸ ਕਰਕੇ ਮੈਂ ਇਹ ਮੰਨਦਾ ਕਿ ਇਕਤਾਲੀ ਹਜ਼ਾਰ ਦੇ ਕਰੀਬ ਲੋਕਾਂ ਨੂੰ ਨੌਕਰੀਆਂ ਦੇਤੀਆਂ।
ਜੀ।
ਹੁਣ ਦੇਖੋ, ਕੁਝ ਦਿਨ ਪਹਿਲਾਂ ਛੇ ਪੀਪੀਐਸ ਔਰ ਬਾਕੀ ਹੈ ਐਸਡੀਓ ਪੱਧਰ ਦੇ ਪੀਸੀਐਸ, ਗਿਆਰਾਂ ਸਾਡੇ ਖਿਡਾਰੀਆਂ ਨੂੰ, ਇੰਟਰਨੈਸ਼ਨਲ ਖਿਡਾਰੀਆਂ ਨੂੰ ਨੌਕਰੀ ਦੇਤੀਆਂ।
ਜੀ।
ਔਰ ਜਿੰਨੇ ਸਾਡੇ ਪੰਜਾਬ 'ਚ ਸਟੇਡੀਅਮ ਨੇ, ਜਿੰਨੇ ਉੱਥੇ ਪ੍ਰੈਕਟਿਸ ਕਰਨ ਵਾਲੇ ਖਿਡਾਰੀ ਨੇ, ਵਿਦਿਆਰਥੀ ਨੇ, ਕੋਚ ਨੇ, ਉਹ ਸਾਰੇ ਖੁਸ਼ ਹੋਣਗੇ।
ਜੀ।
ਸੋ ਕਈ ਵਾਰੀ ਫੈਸਲੇ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਸਾਰਿਆਂ ਨੂੰ ਰਾਹ ਵਿਖਾਉਂਦੇ ਨੇ। ਹੁਣ ਖਿਡਾਰੀਆਂ ਨੂੰ ਲਗਾਤਾਰ ਨੌਕਰੀਆਂ ਦੇ ਕੇ, ਖੇਡਾਂ ਕਰਾ ਕੇ, ਖੇਡਾਂ ਵਾਲਾ ਸੈਕਟਰ ਵੀ ਕਾਫੀ ਪੱਧਰ ਤੇ ਖੁਸ਼ ਕੀਤਾ। ਪੁਲਿਸ ਮਹਿਕਮਾ ਕਾਫੀ ਹੱਦ ਤੱਕ ਖੁਸ਼ ਹੈ, ਜਿਸ ਤਰ੍ਹਾਂ ਦਾ ਮਾਨ ਸਤਿਕਾਰ ਪੁਲਿਸ ਨੂੰ ਮਿਲਿਆ।
ਜੀ।
ਉਹ ਫੈਕਟਰ ਨੇ ਜਿਹੜੇ ਕਿਸੇ ਵੀ ਸਰਕਾਰ ਨੂੰ ਐਸਟੈਬਲਿਸ਼ ਕਰਦੇ ਨੇ। ਹੁਣ ਸੜਕ ਸੁਰੱਖਿਆ ਫੋਰਸ ਆ ਗਈ, ਦੁਬਈ ਤੋਂ ਗੱਡੀਆਂ ਲਿਆਂਦੀਆਂ ਟੋਇਟਾ ਦੀਆਂ, ਔਰ ਉਹ ਕਾਮਯਾਬੀ ਨਾਲ ਵੀਡੀਓ ਆਉਣ ਲੱਗ ਗਈਆਂ ਕਿਵੇਂ ਸੜਕ ਤੇ ਕਿਸੇ ਦਾ ਹਾਦਸਾ ਹੁੰਦਾ ਤੇ ਪੁਲਿਸ ਦੇ ਮੁਲਾਜ਼ਮ ਟ੍ਰੀਟਮੈਂਟ ਕਰਦੇ ਨੇ। ਤੁਸੀਂ ਕਦੀ ਸੋਚ ਸਕਦੇ ਹੋ, ਸਾਡੇ ਪੁਲਿਸ ਦੇ ਮੁਲਾਜ਼ਮ ਇਸ ਕਰਕੇ ਬਦਨਾਮ ਰਹੇ ਨੇ ਪਹਿਲਾਂ ਵੀ ਇਹ ਸੋਟੀਆਂ ਹੀ ਮਾਰਦੇ ਆ। ਹੁਣ ਉਹ ਡਿਊਟੀ 'ਚ ਵੀ ਸ਼ੁਮਾਰ ਹੈ, ਜੇ ਕੋਈ ਰੂਲ ਤੋੜੂਗਾ, ਕੋਈ ਧੱਕਾ ਕਰੂਗਾ ਤੇ ਮਾੜਾ ਮੋਟਾ ਤਾਂ ਜ਼ੋਰ ਚੱਲੂ।
ਜੀ। ਜੀ।
ਪੁਲਿਸ ਦੇ ਮੁਲਾਜ਼ਮ ਪੱਟੀਆਂ ਕਰ ਰਹੇ ਨੇ ਅਗਰ ਕੋਈ ਸੜਕ ਤੇ ਜ਼ਖਮੀ ਹੁੰਦਾ, ਔਰ ਉਨੱਤੀ ਫਰਵਰੀ ਤੱਕ ਅੰਕੜੇ ਆ ਜਾਣੇ ਨੇ ਕਿ ਹਰ ਪੰਜਾਬ 'ਚ ਪੰਜ ਹਜ਼ਾਰ ਦੇ ਕਰੀਬ ਲੋਕ ਹਰ ਸਾਲ ਸੜਕ ਹਾਦਸਿਆਂ 'ਚ ਮਾਰੇ ਜਾਂਦੇ ਨੇ, ਹਰ ਮਹੀਨੇ ਦਾ ਔਸਤ ਆ ਜਾਂਦਾ।
ਜੀ। ਜੀ। ਜੀ।
ਹੁਣ ਫਰਵਰੀ ਉਨੱਤੀ ਤੱਕ ਡਾਟਾ ਆ ਜਾਣਾ ਵੀ ਪੰਜਾਬ 'ਚ ਕਿੰਨੀਆਂ ਜਾਨਾਂ ਬਚਾ ਲਈਆਂ। ਇਹ ਛੋਟੀਆਂ ਗੱਲਾਂ ਵੱਡੇ ਇੰਪੈਕਟ ਵਾਲੀਆਂ ਬਣਦੀਆਂ ਨੇ।
ਜੀ।
ਇਸੇ ਤਰ੍ਹਾਂ ਮੁਹੱਲਾ ਕਲੀਨਿਕ ਹੈ। ਸੋ ਇਹੀ ਫੈਕਟਰ ਨੇ, ਇਹ ਉਹ ਫੈਕਟਰ ਨੇ ਜਿਹੜੇ ਫੈਕਟਰ congress ਆਪਣੇ ਰਾਹ 'ਚ ਨਹੀਂ ਦੇ ਸਕੀ, ਨਾ ਅਕਾਲੀ ਦਲ ਆਪਣੇ ਰਾਹ 'ਚ ਦੇ ਸਕਿਆ।
ਨਾ bjp ਅਕਾਲੀ ਦਲ ਦੇ ਸਕੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਬਿਜਲੀ ਮੁਫਤ ਕੀਤੀ ਸੀ, ਉਹਨਾਂ ਨੇ ਬੰਪਰ ਜਿੱਤ ਲਈ। ਜਦੋਂ ਮੋਗਾ ਰੈਲੀ 'ਚ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਅਸੀਂ ਚਾਰ ਕਿਲੋ ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ ਦਵਾਂਗੇ, ਤੇ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸੱਤ 'ਚ ਵੱਡੀ ਜਿੱਤ ਲੈ ਕੇ ਆਈ।
ਜੀ
ਮੈਂ ਉਸ ਮੋਗਾ ਰੈਲੀ 'ਚ ਵੀ ਮੌਜੂਦ ਸੀ।
ਜੀ
ਉਹ ਜਦੋਂ ਵੱਡੇ ਐਲਾਨ ਕਰਕੇ ਇੰਪਲੀਮੈਂਟ ਹੋਏ ਨੇ ਤੇ ਜਿੱਤ ਮਿਲੀ ਆ, ਉਦੋਂ ਅਕਾਲੀ ਦਲ ਨੂੰ ਵੀ ਮਿਲੀ। ਹੁਣ ਭਗਵੰਤ ਮਾਨ ਨੇ ਵੱਡੇ ਐਲਾਨ ਕਰਕੇ ਇੰਪਲੀਮੈਂਟ ਕੀਤੇ ਨੇ ਔਰ ਟੈਸਟ ਵੀ ਇੱਕ ਸੌ ਚੌਵੀ ਚ ਹੈ। ਮੈਨੂੰ ਲੱਗਦਾ ਤੇਰਾਂ ਜ਼ੀਰੋ ਦਾ ਦਾਅਵਾ ਭਗਵੰਤ ਮਾਨ ਦਾ ਸਭ ਤੋਂ ਵੱਡਾ ਹੈ, ਕਿਉਂਕਿ bjp ਅਕਾਲੀ ਦਲ ਇੱਕ ਤਾਂ ਵੱਖਰੇ ਨੇ, ਇੱਕ ਦੋਵੇਂ ਆਪਣੇ ਆਪਣੇ ਤੌਰ ਤੇ ਵੱਖਰੀ ਰਾਹ ਤੇ ਨੇ। bjp ਬਲਵੰਤ ਸਿੰਘ ਰਾਜੋਆਣਾ ਔਰ ਬੰਦੀ ਸਿੰਘਾਂ ਦੇ ਮਾਮਲੇ ਤੇ ਵੱਖਰੇ ਸਟੈਂਡ ਤੇ ਹੈ, ਅਕਾਲੀ ਦਲ ਰਿਹਾ ਕਰਾਉਣਾ ਚਾਹੁੰਦਾ, ਫਿਰ ਇਹ ਇਕੱਠੇ ਕਿਵੇਂ ਹੋ ਜਾਣਗੇ?
ਜੀ
ਸੋ ਬਹੁਤ ਸਾਰੇ ਬਹੁਤ ਸਾਰੇ ਮਸਲੇ ਬਣੇ ਨੇ। congress ਗੁੱਟਬਾਜ਼ੀ ਸ਼ਿਕਾਰ ਹੈ, congress 'ਚ ਗੁੱਟ ਇੰਨੇ ਜ਼ਿਆਦਾ ਹੈ। ਸੋ ਮੈਨੂੰ ਲੱਗਦਾ ਕਿ ਇਹਦੀ ਤੁਲਨਾ ਕਰਨੀ ਕਿਸੇ ਨਾਲ ਬੜੀ ਔਖੀ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ ਪਵਨ ਜੀ ਕਿ ਜੇ congress ਦੇ ਦਸ ਲੀਡਰ ਤੁਰੇ ਜਾਂਦੇ ਹੋਣ, ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਦੇਖੋ congress ਦੇ ਦਸ ਲੀਡਰ ਜਾ ਰਹੇ ਨੇ, ਤੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ congress ਦੇ ਚਾਰ ਪੰਜ ਗੁੱਟ ਤੁਰੇ ਜਾਂਦੇ ਨੇ। ਸੋ congress ਲਈ ਇਹ ਮਸ਼ਹੂਰ ਹੈ ਕਿ ਦਸ ਲੀਡਰਾਂ 'ਚ ਵੀ ਕਿੰਨੇ ਗੁੱਟ ਨੇ congress ਦੇ, ਇਹ ਰੱਬ ਹੀ ਜਾਣਦਾ ਜਾਂ ਉਹ ਦਸਾਂ ਦੇ ਮਨ ਜਾਣਦੇ। ਸੋ ਇਸ ਕਰਕੇ ਭਗਵੰਤ ਮਾਨ ਨੂੰ ਬਹੁਤ ਥੋੜਾ ਜਿਹਾ ਚੈਲੰਜ ਮਿਲਿਆ ਸੰਗਰੂਰ ਮਾਨਸਾ ਵਾਲੇ ਪਾਸਿਓਂ, ਲੱਖਾ ਸਿਧਾਣਾ, ਭਾਨਾ ਸਿੱਧੂ, ਪਰ ਉਹ ਵੀ ਵੋਟਾਂ ਦਾ ਧਰੁਵੀਕਰਨ ਹੈ ਕਿਉਂਕਿ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲ ਚੱਲਦੇ ਨੇ। ਇਸ ਕਰਕੇ ਸਿੱਧੇ ਤੌਰ ਤੇ ਭਗਵੰਤ ਮਾਨ ਨੂੰ ਮੈਨੂੰ ਚੌਵੀ ਦੀਆਂ ਚੋਣਾਂ 'ਚ ਕੋਈ ਬਹੁਤ ਵੱਡਾ ਖਤਰਾ ਦਿਖਦਾ ਨਹੀਂ, ਕਿਉਂਕਿ ਭਗਵੰਤ ਮਾਨ ਬਹੁਤ ਅੱਗੇ ਖੜਾ ਹੈ ਦੂਜਿਆਂ ਤੋਂ, ਬਹੁਤ ਅੱਗੇ ਖੜਾ ਹੈ। ਭਗਵੰਤ ਮਾਨ ਦੇ ਖਿਲਾਫ ਅਗਰ ਬਹੁਤ ਵੱਡੀ ਐਂਟੀ ਇਨਕੰਬੈਂਸੀ ਹੋਊਗੀ ਤਾਂ ਮੁਕਾਬਲਾ ਬਣੂਗਾ ਪੰਜਾਬ 'ਚ, ਨਹੀਂ ਤਾਂ ਭਗਵੰਤ ਮਾਨ ਅੱਗੇ ਆ ਹਾਲ ਦੀ ਘੜੀ।
ਤੇ ਆਪਾਂ ਇੱਥੇ ਹੀ ਲੈਂਦੇ ਹਾਂ ਜੀ ਆਗਿਆ, ਔਰ dalla ਸਾਹਿਬ ਸਾਨੂੰ ਦਿਓ ਜੀ ਤੁਸੀਂ ਇਜਾਜ਼ਤ, ਕੱਲ੍ਹ ਨੂੰ ਆਪਾਂ ਦੁਬਾਰਾ ਫਿਰ ਮਿਲਦੇ ਹਾਂ ਜੀ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ।